13 ਫਰਵਰੀ ਦਾ ਅੰਦੋਲਨ ਦਾ ਜਦੋਂ ਬਿਗਲ ਵੱਜਿਆ ਤੇ ਮੈਂ ਵੀ ਪਹੁੰਚਿਆ ਜੀ ਉੱਥੇ।
ਲੱਗਿਆ ਹੋਇਆ ਬਾਈ ਬੜਾ ਜਜ਼ਬੇ ਵਾਲਾ ਭਰਾ, ਦੇਖੋ ਕਿੰਨਾ ਮਹਿੰਗਾ ਟਰੈਕਟਰ ਲੈ ਕੇ ਜਮਾ ਡਟਿਆ ਖੜਾ ਮੇਰਾ ਵੀਰ। ਆਹ ਦੇਖ ਲਓ ਬੰਬ ਬੱਲੀ ਹੋਰ ਸਾਰਾ ਕੁਝ ਤੁਹਾਡੇ ਸਾਹਮਣੇ।
ਤੇ ਸਭ ਤੋਂ ਅੱਗੇ ਲੜ ਰਹੇ ਸੀਗੇ ਜੀ। ਜਮਾਂ ਜਿੱਥੇ ਸਾਡਾ ਟਰੈਕਟਰ ਸੀਗਾ ਜਿਹੜਾ, ਉਹ ਜਮਾਂ ਜਿੱਥੇ ਕਿੱਲਾਂ ਲੱਗੀਆਂ ਹੋਈਆਂ ਸੀਗੀਆਂ ਉੱਥੇ ਟਰੈਕਟਰ ਪਹੁੰਚ ਗਿਆ ਸੀਗਾ ਜੀ। ਇੱਕ ਐਲੂਮੀਨੀਅਮ ਦੇ ਗੋਲੇ ਹੁੰਦੇ ਸ਼ੈੱਲ ਇੰਨੇ ਕੁ ਲੰਮੇ ਜੀ, ਉਹ ਸ਼ੈੱਲ ਮੇਰੇ ਇੱਥੇ ਆ ਕੇ ਆ ਪੁੜਪੜੀ ਦੇ ਉੱਪਰ ਵੱਜਦਾ ਜੀ। ਮੈਨੂੰ ਤਾਂ ਇੱਕ ਚੀਜ਼ ਆਉਂਦੀ ਦਾ ਵੱਜਦੀ ਦਾ ਪਤਾ ਲੱਗਦਾ ਤੇ ਉਸ ਤੋਂ ਬਾਅਦ ਕੋਈ ਸੁਰਤ ਨਹੀਂ ਜੀ ਮੈਨੂੰ। ਨਹੀਂ ਜੀ, ਮੈਂ ਸਾਰੇ ਤਕਰੀਬਨ ਜਿੰਨੇ ਕਿਸਾਨ ਲੀਡਰਾਂ ਦੇ ਮੇਰੇ ਕੋਲੇ ਨੰਬਰ ਹੈ, ਮੈਂ ਸਾਰਿਆਂ ਨੂੰ 20 ਮਹੀਨੇ ਹੋ ਗਏ ਅੱਜ ਸਾਰਿਆਂ ਨੂੰ ਫੋਨ ਕਰ ਕਰਕੇ ਥੱਕ ਚੁੱਕਿਆ ਜੀ, ਤੇ ਬਸ ਕਹਿੰਦੇ ਆ ਮਦਦ ਕਰਾਂਗੇ, ਤੇ ਅੱਜ ਤੱਕ ਪੈਸਾ ਕੋਈ ਨਹੀਂ ਆਇਆ।
ਹਾਂ। ਅੱਛਾ। ਅੱਛਾ।
ਬਸ ਇੰਨੀ ਗੱਲ ਕਹਿ ਦਿੰਦੇ ਆ ਵੀ ਹਾਂ ਮਦਦ ਕਰਾਂਗੇ ਤੇਰੀ। ਹੁਣ ਤੱਕ 1,20,000 ਰੁਪਇਆ ਸਿੱਧੂਪੁਰ ਜਥੇਬੰਦੀ ਵੱਲੋਂ। 13 ਫਰਵਰੀ ਨੂੰ ਪਹਿਲੇ ਦਿਨ ਹੀ ਮੇਰੇ 3:30 3 ਵਜੇ ਸੱਟ ਲੱਗ ਜਾਂਦੀ ਹੈ ਵੀ ਦਿਮਾਗ ਇੰਨਾ ਸੁੱਜਣ ਲੱਗ ਗਿਆ ਸੀਗਾ ਅੰਦਰ, ਆਹ ਖੋਪੜੀ ਸਾਰੀ ਕੱਢਣੀ ਪਈ ਆ ਇੰਨੀ ਤਕਰੀਬਨ।
ਅੱਛਾ।
ਹਾਂਜੀ, ਕੱਢ ਕੇ ਇਹ ਢਿੱਡ 'ਚ ਰੱਖੀ। ਕਿਉਂ? ਕਿਉਂਕਿ ਦਿਮਾਗ ਅੰਦਰ ਫਟ ਜਾਣਾ ਸੀਗਾ ਸਾਰਾ ਆਹ ਜਗ੍ਹਾ ਤੇ।
ਅੱਛਾ।
ਹਾਂਜੀ, ਇਹ ਸਾਰਾ ਇੰਨਾ ਪੀਸ 27 mm ਤੇ 22 mm ਇੰਨਾ ਪੀਸ ਕੱਢ ਕੇ ਸਾਰਾ ਇੱਥੇ ਰੱਖਿਆ ਜੀ।
ਹੂੰ।
ਇੱਕ ਡੇਢ ਮਹੀਨੇ ਬਾਅਦ ਸਹੀ ਮੈਨੂੰ ਫਿਰ ਸੁਰਤ ਆਈ ਹੈ। 25 ਮਾਰਚ ਨੂੰ ਇੱਥੋਂ ਕੱਢ ਕੇ ਫਿਰ ਪਾਇਆ।
ਪੀਜੀ ਵਿੱਚ ਹੀ ਕੀ ਹੋਇਆ ਫਿਰ?
ਹਾਂਜੀ ਹਾਂ, ਦੁਬਾਰੇ ਵੀ ਫਿਰ ਪੀਜੀ।
ਕਿੰਨੇ ਦਿਨ ਆਪਰੇਸ਼ਨ ਸੀ ਤੇ ਕਿੰਨੇ ਦਿਨ ਮੁੜ ਕੇ ਠੀਕ ਹੋਣ ਨੂੰ ਲੱਗੇ?
ਦੂਜੀ ਵਾਰ ਤਾਂ ਜੀ ਤਕਰੀਬਨ ਬਸ 5 ਕੁ ਦਿਨ ਹੀ, ਕਿਉਂ ਫਿਰ ਇਹ ਸਾਰਾ ਕਟਰਾਂ ਨਾਲ ਕੱਟਦੇ ਆ ਜੀ।
ਕਿੰਨੇ ਦਿਨਾਂ ਬਾਅਦ ਰਿਕਵਰੀ ਹੋਈ?
ਦੁਬਾਰਾ ਤਾਂ ਫਿਰ ਉਹੀ ਹੈ ਜੀ, ਮੰਨ ਕੇ ਚਲੋ ਵੀ ਸੁਰਤ ਜਲਦੀ ਆ ਗਈ ਸੀਗੀ ਉਦੋਂ। ਦਿਮਾਗ ਨੂੰ ਪ੍ਰੋਪਰ ਜਗ੍ਹਾ ਚਾਹੀਦੀ ਹੈ, ਜਿਵੇਂ ਆਪਣੀ ਆਮ ਖੋਪੜੀ ਹੁੰਦੀ ਹੈ ਵੀ ਗੋਲ ਪੂਰਾ, ਦਿਮਾਗ ਨੂੰ ਉਵੇਂ ਜਗ੍ਹਾ ਚਾਹੀਦੀ ਹੈ। ਅਟੈਕ ਦੀ ਦਵਾਈ ਚੱਲਦੀ ਹੈ, ਨਾਲ ਅਟੈਕ ਆ ਜਾਂਦੇ ਜਿਵੇਂ ਇਸ ਤਰ੍ਹਾਂ ਦਾ।
ਅੱਛਾ।
ਉਹ ਕਹਿੰਦੇ ਵੀ ਕਈ ਤਰ੍ਹਾਂ ਦਾ ਮਟੀਰੀਅਲ ਹੈ, ਜਿਵੇਂ ਐਲੂਮੀਨੀਅਮ ਦੀ ਵੀ ਲੱਗਦੀ ਹੈ, ਕਈ ਹੋਰ ਪਲਾਸਟਿਕ ਵੀ ਲਾ ਲਓ, ਅਤੇ ਕਈ ਤਰ੍ਹਾਂ ਦਾ ਹੋਰ ਮਟੀਰੀਅਲ ਹੈ ਜੀ ਵੀ ਉਹ ਬੋਡੀ ਨੂੰ ਕਿਹੜਾ ਸ਼ੂਟ ਕਰਦਾ।
ਹੂੰ। ਹੁਣ ਤੱਕ ਕਿੰਨਾ ਖਰਚਾ ਆਇਆ ਹੈ?
7-8 ਲੱਖ ਰੁਪਏ ਦੇ ਕਰੀਬ ਲੱਗ ਚੁੱਕੇ।
ਲਗਭਗ ਮਤਲਬ ਕਾਰਡ ਬਣੇ 5-5 ਲੱਖ ਚ ਫ੍ਰੀ ਵਾਲਾ ਹੋ ਜਾਂਦਾ ਹੈ ਕੋਈ, ਉਹਦੇ ਚ ਕੋਈ ਸਕੀਮ ਚ ਕੋਈ ਨਹੀਂ ਕੋਈ ਕਿਸੇ ਤਰ੍ਹਾਂ ਦਾ?
ਹਾਂਜੀ ਸਰ, ਜੋ ਚੀਜ਼ ਤੁਹਾਨੂੰ ਚੰਗੀ ਲੱਗੂ, ਬਸ ਮੈਨੂੰ ਮੇਰਾ ਇਲਾਜ ਸਹੀ ਹੋਣਾ ਚਾਹੀਦਾ।
ਇਹੋ ਜਿਹੇ ਲੋਕਾਂ ਤੋਂ ਕਿੱਥੋਂ ਆਈ ਮਦਦ ਤੁਹਾਨੂੰ?
ਕੋਈ ਕੁਮਾਰ ਹੈ ਭਰਾ, ਇਵੇਂ ਕੋਈ ਅਗਰਵਾਲ ਹੈ, ਕੋਈ ਸਿੰਗਲਾ ਹੈ, ਇਹ ਵੀਰਾਂ ਦੀ ਮਦਦ ਆਉਂਦੀ ਹੈ।
ਹੂੰ।
ਪੰਜਾਬ, ਪੰਜਾਬ ਤੋਂ ਬਾਹਰ ਤੇ ਦੁਨੀਆ ਭਰ 'ਚ babushahi time ਦੇ ਸਭ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇੱਕ ਬੜੀ ਨਿਵੇਕਲੀ ਹੱਡਬੀਤੀ ਤੇ ਗਾਥਾ ਸੁਣਾਵਾਂਗੇ ਇੱਕ ਇਹੋ ਜਿਹੇ ਸ਼ਖਸ ਦੀ ਜਿਸ ਨੂੰ ਸੁਣ ਕੇ ਸ਼ਾਇਦ ਤੁਹਾਡੀ ਦਿਲ ਵੀ ਕੰਬ ਜਾਏ, ਲੂੰ ਕੰਡੇ ਖੜੇ ਹੋ ਜਾਣ। ਉਸ ਸ਼ਖਸ ਦੇ ਅਸੀਂ ਰੂਬਰੂ ਕਰਾਵਾਂਗੇ ਜਿਸ ਦੇ ਨਿਊਰੋ ਮਹਿਕਮੇ ਨੇ, ਪੀਜੀਆਈ ਦੇ ਨਿਊਰੋ ਵਿਭਾਗ ਨੇ ਹੁਣ ਤੱਕ ਤਿੰਨ ਜਿਹੜੇ ਹੈ ਉਹ ਦਿਮਾਗ ਦੇ ਸਰਜਰੀਆਂ ਕੀਤੀਆਂ ਹੁਣ ਤੱਕ, ਤੇ ਉਹਦਾ ਨਤੀਜਾ ਕੀ ਹੋਇਆ, ਕਿਉਂ ਹੋਈਆਂ ਤੇ ਇਸ ਵੇਲੇ ਕੀ ਹਾਲਤ ਹੈ, ਇਹ ਸਾਰਾ ਕੁਝ ਅਸੀਂ ਤੁਹਾਨੂੰ ਉਸ ਸ਼ਖਸ ਦੀ ਆਪਣੀ ਹੱਡਬੀਤੀ ਰਾਹੀਂ ਸੁਣਾਵਾਂਗੇ। ਤੇ ਸ਼ਖਸ ਉਹ ਹੈ ਜਿਸ ਨੂੰ ਇਹ ਸਾਰਾ ਕੁਝ ਭੁਗਤਣਾ ਪਿਆ। ਇਹ ਜਿਹੜਾ ਸਾਰਾ ਕੁਝ ਭੁਗਤਣਾ ਪਿਆ, ਉਹਦੇ ਨਾਲ ਹੋਇਆ ਵਾਪਰਿਆ, ਉਹ ਵਾਪਰਿਆ ਇੱਕ ਖਾਸ ਅੰਦੋਲਨ ਦੇ ਵਿੱਚ, ਖਾਸ ਲਹਿਰ ਦੇ ਵਿੱਚ, ਤੇ ਉਸ ਦੌਰਾਨ ਜੋ ਅੰਦੋਲਨ ਦੌਰਾਨ ਜੋ ਕੁਝ ਹੋਇਆ ਉਸ ਦਾ ਨਤੀਜਾ ਉਸ ਨੂੰ ਕੀ ਭੁਗਤਣਾ ਪਿਆ ਤੇ ਅੱਜ ਉਹਨਾਂ ਦੀ ਕੀ ਹਾਲਤ ਹੈ, ਇਹ ਸਾਰਾ ਕਿੱਸਾ ਸੁਣੋ ਤੁਸੀਂ। ਸਾਡੇ ਨਾਲ ਨੇ Sukhpal Singh ਸਿੱਧੂ, ਜਿਹੜੇ ਕਿ ਸਾਡੇ ਸਾਹਮਣੇ ਨੇ। ਬਠਿੰਡੇ ਜ਼ਿਲ੍ਹੇ ਦੇ ਕਰਾੜ ਵਾਲਾ ਪਿੰਡ ਦੇ ਇਹ ਰਹਿਣ ਵਾਲੇ ਨੇ ਤੇ ਇਹਨਾਂ ਦਾ ਤੁਸੀਂ ਦੇਖ ਰਹੇ ਹੋ। ਤੇ ਅਗਲੇ ਜਿਹੜਾ ਪੂਰੀ ਕਹਾਣੀ ਅਸੀਂ ਹੁਣ ਇਹਨਾਂ ਤੋਂ ਸੁਣਾਂਗੇ, ਕੀ ਹੋਇਆ ਤੇ ਇਸ ਵੇਲੇ ਕੀ ਪੋਜੀਸ਼ਨ। ਸੁਖਪਾਲ ਜੀ, ਸਵਾਗਤ ਹੈ।
ਜੀ।
ਇਹ ਨਿਸ਼ਾਨ ਜਿਹੜਾ ਤੁਹਾਡੇ ਹੈਗਾ ਸਿਰ ਤੇ, ਇਹ ਕਾਹਦਾ ਹੈ, ਕੀ ਹੈ?
ਜੀ, ਇਹ ਜੀ ਆਪਣਾ ਜਿਹੜਾ 2024 13 ਫਰਵਰੀ ਨੂੰ ਕਿਸਾਨ ਅੰਦੋਲਨ 2, Shambhu border, Khanauri border. Khanauri border ਤਾਂ ਤੁਹਾਨੂੰ ਪਤਾ ਹੀ, ਬੱਲੋ ਤੋਂ ਮੁੰਡਾ ਸ਼ੁਭਦੀਪ ਸਿੰਘ, ਉਹ ਤਾਂ ਚੱਲ ਹੀ ਵਸਿਆ।
ਚੱਲ ਉਹ ਵੀ ਤੁਹਾਡੇ ਨੇੜੇ ਹੀ ਸੀ ਪਿੰਡ ਦੇ।
ਹਾਂਜੀ ਹਾਂ, ਆਪਣੇ ਨੇੜੇ 6 7 7 8 ਕਿਲੋਮੀਟਰ ਪਿੰਡ ਹੈ ਜੀ। ਤੇ ਮੈਂ ਉਸ ਦਿਨ ਆਪਾਂ ਨੂੰ ਵੀ ਦਰਦ ਸੀਗਾ ਪੰਜਾਬ ਦੀ ਧਰਤੀ ਦਾ, ਵੀ ਨਹੀਂ ਇਸੇ ਪੰਜਾਬ ਦੀ ਧਰਤੀ ਦੀ ਉੱਗੀ ਹੋਈ ਕਣਕ ਦੀ ਰੋਟੀ ਖਾਂਦੇ ਹਾਂ, ਸੁੱਖਾ ਸਿਆਂ ਜਾਣਾ ਚਾਹੀਦਾ। ਪਿਆਰ ਹੀ ਹੈ ਇਹਨਾਂ ਜੀ ਪੰਜਾਬ ਨਾਲ। 13 ਫਰਵਰੀ ਦਾ ਅੰਦੋਲਨ ਦਾ ਜਦੋਂ ਬਿਗਲ ਵੱਜਿਆ ਤੇ ਮੈਂ ਵੀ ਪਹੁੰਚਿਆ ਜੀ ਉੱਥੇ
ਕਿੱਥੇ?
Shambhu border ਜੀ, Shambhu border.
Shambhu border.
ਤੇ ਫਿਰ ਇੱਕ ਤਾਂ ਇਨਸਾਨ ਹੁੰਦਾ ਵੀ ਜਾ ਕੇ ਪਿੱਛੇ ਜੇ ਖੜੇ ਰਹੋ, ਜਾਓ ਤਾਂ ਫਿਰ ਕੰਮ ਕਰੋ, ਨਹੀਂ ਤਾਂ ਫਿਰ ਜਾਓ ਨਾ। ਮੈਂ ਤਾਂ ਉਹ ਧਾਰਨਾ ਧਾਰ ਕੇ ਗਿਆ, ਤੇ ਸਭ ਤੋਂ ਅੱਗੇ ਲੜ ਰਹੇ ਸੀਗੇ ਜੀ। ਜਮਾਂ ਜਿੱਥੇ ਸਾਡਾ ਟਰੈਕਟਰ ਸੀਗਾ ਜਿਹੜਾ, ਉਹ ਜਮਾਂ ਜਿੱਥੇ ਕਿੱਲਾਂ ਲੱਗੀਆਂ ਹੋਈਆਂ ਸੀਗੀਆਂ, ਉੱਥੇ ਟਰੈਕਟਰ ਪਹੁੰਚ ਗਿਆ ਸੀਗਾ ਜੀ। ਮੈਂ ਟਰੈਕਟਰ 'ਤੇ ਮੁੰਡੇ ਦੇ ਨਾਲ ਬੈਠਾ, ਉੱਥੇ ਟੀਅਰ ਸੈੱਲ ਦੇ ਗੋਲੇ ਜਿਹੜੇ ਇੱਕ ਅਲਮੀਨੀਅਮ ਦੇ ਆ ਜੀ, ਗੋਲੇ ਕਈ ਤਰ੍ਹਾਂ ਦੇ ਆਉਂਦੇ ਆ, ਪਰ ਇੱਕ ਅਲਮੀਨੀਅਮ ਦੇ ਗੋਲੇ ਹੁੰਦੇ ਆ, ਸ਼ੈੱਲ ਇੰਨੇ ਕੁ ਲੰਮੇ ਜੀ। ਉਹ ਸ਼ੈੱਲ ਮੇਰੇ ਇੱਥੇ ਆ ਕੇ ਆਹ ਪੁੜਪੜੀ ਦੇ ਉੱਪਰ ਵੱਜਦਾ ਜੀ, ਆਹ ਜਗ੍ਹਾ 'ਤੇ।
ਹੂੰ
ਅਤੇ ਬਸ ਉਹ ਮੈਨੂੰ ਤਾਂ ਇੱਕ ਚੀਜ਼ ਆਉਂਦੀ ਦਾ ਵੱਜਦੀ ਦਾ ਪਤਾ ਲੱਗਦਾ ਅਤੇ ਉਹ ਤੋਂ ਬਾਅਦ ਕੋਈ ਸੁਰਤ ਨਹੀਂ ਜੀ ਮੈਨੂੰ, ਕੁਛ ਨਹੀਂ। ਬਸ ਉੱਥੋਂ ਰਜਿੰਦਰਾ ਹੋਸਪਿਟਲ ਲੈ ਜਾਂਦੇ ਜੀ।
ਹੂੰ।
ਰਜਿੰਦਰਾ ਹੋਸਪਿਟਲ ਤੋਂ ਦੂਜੇ ਦਿਨ, ਹਾਂਜੀ, 13 ਫਰਵਰੀ ਨੂੰ ਪਹਿਲੇ ਦਿਨ ਹੀ ਮੇਰੇ 3:30, 3 ਕੁ ਵਜੇ ਸੱਟ ਲੱਗ ਜਾਂਦੀ ਹੈ ਜੀ।
ਇਹ 13 ਫਰਵਰੀ ਦੀ ਗੱਲ ਹੈ ਪਹਿਲੇ? ਹੂੰ।
ਰਜਿੰਦਰਾ ਹੋਸਪਿਟਲ, ਰਜਿੰਦਰਾ ਤੋਂ ਫਿਰ ਦੂਜੇ ਸ਼ਾਇਦ ਤੀਜੇ ਦਿਨ ਰੈਫਰ PGI ਕਰਤਾ ਜੀ। ਉੱਥੋਂ ਫਿਰ PGI ਵੀ ਦਿਮਾਗ ਇੰਨਾ ਸੁੱਜਣ ਲੱਗ ਗਿਆ ਸੀਗਾ ਅੰਦਰ, ਆਹ ਖੋਪੜੀ ਸਾਰੀ ਕੱਢਣੀ ਪਈ ਜੀ, ਆਹ ਇੰਨੀ ਤਕਰੀਬਨ।
ਅੱਛਾ।
ਹਾਂਜੀ, ਕੱਢ ਕੇ ਇਹ ਢਿੱਡ 'ਚ ਰੱਖੀ। ਕਿਉਂ? ਕਿਉਂਕਿ ਦਿਮਾਗ ਅੰਦਰ ਫਟ ਜਾਣਾ ਸੀਗਾ ਸਾਰਾ ਜੇ ਇਹ ਖੋਪੜੀ ਨਹੀਂ ਕੱਢਦੇ ਸੀਗੇ ਦਿਮਾਗ ਨੂੰ।
ਅੱਛਾ। ਢਿੱਡ 'ਚ ਰੱਖੀ? ਮੈਂ ਤਾਂ ਇਹ ਪਹਿਲੀ ਵਾਰੀ ਸੁਣਿਆ ਵੀ ਢਿੱਡ 'ਚ ਰੱਖੀ।
ਹਾਂਜੀ ਹਾਂ, ਢਿੱਡ 'ਚ।
ਇਹ ਕਿਵੇਂ ਹੈ? ਮਤਲਬ ਮੈਂ ਸਮਝਿਆ ਨਹੀਂ ਵੀ ਕਿਵੇਂ ਢਿੱਡ 'ਚ ਕੀ ਉਹ ਕੱਢ ਕੇ ਤੇ ਕਿਸ ਤਰ੍ਹਾਂ ਰੱਖੀ, ਕਿੱਥੇ ਮਤਲਬ ਰੱਖੀ?
ਹਾਂਜੀ ਹਾਂਜੀ, ਇਹ ਆਹ ਦੇਖੋ ਜੀ, ਇਹ ਮੰਨ ਲਓ ਆਹ ਜਗ੍ਹਾ 'ਤੇ।
ਅੱਛਾ।
ਹਾਂਜੀ, ਇਹ ਸਾਰਾ ਇੰਨਾ ਪੀਸ 27 mm ਤੇ 22 mm ਇੰਨਾ ਪੀਸ ਕੱਢ ਕੇ ਸਾਰਾ ਇੱਥੇ ਰੱਖਿਆ ਜੀ।
ਹੂੰ।
ਕਿਉਂ ਰੱਖਿਆ? ਕਿਉਂਕਿ ਦਿਮਾਗ ਨੂੰ ਸੁੱਜਣ ਲਈ ਜਗ੍ਹਾ ਮਿਲ ਜੇ ਫਿਰ।
ਅੱਛਾ।
ਹਾਂ, ਫਿਰ ਇੱਕ ਮਹੀਨੇ ਤੱਕ ਦਿਮਾਗ ਇੱਥੇ ਤੱਕ ਆ ਗਿਆ ਸੀਗਾ ਸੁੱਜ ਕੇ ਜੀ। ਇੱਕ ਡੇਢ ਮਹੀਨੇ ਦੇ ਵਿੱਚ, ਡੇਢ ਮਹੀਨੇ ਦੇ ਵਿੱਚ ਥੋੜ੍ਹੀ ਵਾਪਸੀ ਕਰਕੇ ਆਪਣੀ ਜਗ੍ਹਾ 'ਤੇ ਗਿਆ।
ਅੱਛਾ।
ਚਲੋ ਜੀ, ਉੱਥੋਂ ਤਾਂ ਘਰੇ ਚਲੇ ਜਾਂਦੇ ਹਾਂ। 14 ਮਹੀਨਿਆਂ ਬਾਅਦ ਫਿਰ
ਨਹੀਂ, ਮਤਲਬ ਤੁਹਾਨੂੰ ਉਦੋਂ ਬੇਹੋਸ਼ੀ, ਹੋਸ਼ ਕਦੋਂ ਆਈ ਤੁਹਾਨੂੰ?
ਹੋਸ਼ ਇੱਕ ਮਹੀਨੇ ਬਾਅਦ, ਇੱਕ ਮਹੀਨੇ ਕੁ ਬਾਅਦ ਮੈਨੂੰ ਪਤਾ ਲੱਗਿਆ ਵੀ ਆਪਾਂ ਹੈਗੇ ਹਾਂ ਇਸ ਧਰਤੀ 'ਤੇ।
ਅੱਛਾ। ਹਾਂ। ਅੱਛਾ।
ਹਾਂ, ਨਹੀਂ ਪਹਿਲਾਂ ਮੈਨੂੰ ਕੁਛ ਨਹੀਂ, ਕੋਈ ਸੁੱਧ ਬੁੱਧ ਨਹੀਂ ਜੀ, ਮੰਨ ਕੇ ਚੱਲੋ।
ਅੱਛਾ।
ਬਸ ਇੱਕ ਦੋ ਵਾਰ ਜਦੋਂ CT scan ਉਹ ਮਸ਼ੀਨ ਜਿਹੜੀ ਗੂੰਜ ਜਿਹੀ ਪਾਉਂਦੀ ਹੈ, ਉਹ ਜ਼ਰੂਰ ਮੈਨੂੰ ਕਦੇ ਕਦੇ ਮਹਿਸੂਸ ਹੁੰਦਾ ਸੀਗਾ ਵੀ ਕੋਈ ਗੂੰਜ ਪੈ ਰਹੀ ਹੈ।
ਹਾਂ।
ਅਤੇ ਨਹੀਂ ਮੰਨ ਕੇ ਚੱਲੋ ਤਕਰੀਬਨ ਇੱਕ ਡੇਢ ਮਹੀਨੇ ਬਾਅਦ ਸਹੀ ਮੈਨੂੰ ਫਿਰ ਸੁਰਤ ਆਈ ਹੈ, ਜਦੋਂ ਮੈਨੂੰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਮੈਂ ਬਚ ਗਏ, ਸ਼ੁਕਰ ਹੈ ਮਾਲਕਾ ਤੇਰਾ, ਬਸ ਬਚ ਗਏ, ਕੋਈ ਗੱਲ ਨਹੀਂ।
ਅੱਛਾ।
ਆਹ ਕਹਾਣੀ ਹੋਈ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਕਈ ਮਤਲਬ ਜਿਹੜਾ ਇਹ ਰੱਖਿਆ ਸੀ ਇਹ ਕਦੋਂ ਕੀ?
ਉਸ ਤੋਂ ਬਾਅਦ ਫਿਰ ਇਹ ਫਿਰ 14 ਮਹੀਨਿਆਂ ਦੇ ਬਾਅਦ ਤਕਰੀਬਨ 2025 25 ਮਾਰਚ ਨੂੰ ਇੱਥੋਂ ਕੱਢ ਕੇ ਫਿਰ ਪਾਇਆ ਗਿਆ।
ਹੂੰ। 14 ਮਹੀਨੇ ਉੱਥੇ ਰਿਹਾ ਉਹ ਮਤਲਬ ਕਿ?
ਹਾਂਜੀ ਹਾਂ, 14 ਮਹੀਨੇ ਇੱਥੇ ਰਿਹਾ ਜੀ।
ਅੱਛਾ।
ਅਤੇ ਉਸ ਪਾਉਣ ਤੋਂ ਬਾਅਦ ਮੈਨੂੰ ਇਹ ਸੀਗਾ ਜੀ ਵੀ ਚਲੋ ਹੁਣ ਮੈਂ,
ਨਹੀਂ, ਹੁਣ ਪੀਜੀ ਵਿੱਚ ਹੀ ਕੀ ਹੋਇਆ ਫਿਰ ਉਹ?
ਹਾਂਜੀ ਹਾਂ, ਦੁਬਾਰੇ ਵੀ ਫਿਰ ਪੀਜੀ।
ਕਿੰਨੇ ਦਿਨ ਦਾ ਆਪਰੇਸ਼ਨ ਸੀ ਤੇ ਕਿੰਨੇ ਦਿਨ ਮੁੜ ਕੇ ਠੀਕ ਹੋਣ ਨੂੰ ਲੱਗੇ?
ਦੂਜੀ ਵਾਰ ਤਾਂ ਜੀ ਤਕਰੀਬਨ ਬਸ 5 ਕੁ ਦਿਨ ਹੀ।
ਨਹੀਂ, ਕਿੰਨੇ ਚਿਰ ਦਾ ਆਪਰੇਸ਼ਨ ਸੀ, ਸਰਜਰੀ ਕਿੰਨੇ ਚਿਰ ਦੀ ਸੀ?
ਸਰਜਰੀ ਪਹਿਲੀ ਤਾਂ ਸੀਗੀ ਜੀ 15 ਤੋਂ 17 ਘੰਟਿਆਂ ਦੀ।
ਅੱਛਾ।
ਹਾਂਜੀ ਹਾਂ।
ਅੱਛਾ।
ਦੂਸਰੀ ਵਾਰ 5 ਕੁ ਘੰਟਿਆਂ ਦਾ ਸੀਗਾ ਜੀ।
ਅੱਛਾ।
ਹਾਂਜੀ ਹਾਂ, ਪਹਿਲਾਂ ਤਾਂ 15 ਤੋਂ 17 ਘੰਟੇ, ਕਿਉਂ ਫਿਰ ਇਹ ਸਾਰਾ ਕਟਰਾਂ ਨਾਲ ਕੱਟਦੇ ਆ ਜੀ।
ਅੱਛਾ। ਹੂੰ। ਅੱਛਾ।
ਜਿਵੇਂ ਆਪਾਂ ਕੋਈ ਮੰਨ ਕੇ ਚੱਲੋ ਵੀ ਕੋਈ ਕਟਰ ਹੁੰਦੇ ਆ, ਉਹ ਕਟਰਾਂ ਨਾਲ ਹੌਲੀ ਹੌਲੀ ਉੱਧਰੋਂ ਦਿਮਾਗ ਵੀ ਸੁੱਜਿਆ ਹੋਇਆ ਵਿੱਚ, ਵੀ ਉਹ ਦਿਮਾਗ ਦੇ ਵਿੱਚ ਵੀ ਨਾ ਕਟਰ ਵੱਜ ਜਾਣ, ਤਾਂ ਕਰਕੇ ਜੀ ਮੰਨ ਕੇ ਚੱਲੋ।
ਹੂੰ। ਅੱਛਾ।
ਹਾਂਜੀ।
ਤੇ ਉਸ ਤੋਂ
ਫਿਰ ਉਸ ਤੋਂ ਬਾਅਦ ਉਹ ਕੱਢ ਕੇ ਫਿਰ ਆ ਇਹ ਫਿਰ ਉੱਥੇ ਇੱਥੇ ਸਟਿਚ ਕਰਦੇ ਤੇ ਦੋ।
ਫਿਰ ਉੱਥੇ ਪਾਇਆ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦਿਨਾਂ ਬਾਅਦ ਰਿਕਵਰੀ ਹੋਈ?
ਦੁਬਾਰਾ ਤਾਂ ਫਿਰ ਉਹੀ ਹੈ ਜੀ, ਮੰਨ ਕੇ ਚਲੋ ਵੀ ਸੁਰਤ ਜਲਦੀ ਆ ਗਈ ਸੀਗੀ ਉਦੋਂ ਤਾਂ।
ਅੱਛਾ।
ਉਦੋਂ ਤਾਂ ਸੁਰਤ ਮੰਨ ਕੇ ਚਲੋ ਦੂਜੇ ਕੁ ਤੀਜੇ ਕੁ ਦਿਨ ਸੁਰਤ ਆ ਗਈ ਸੀਗੀ।
ਅੱਛਾ।
ਹਾਂਜੀ ਹਾਂ, ਹਾਂਜੀ
ਅੱਛਾ, ਮਤਲਬ ਐਨਸਥੀਸੀਆ ਦੇ ਕੇ ਕਰਦੇ ਆ ਨਾ, ਸਰਜਰੀ ਦਾ ਐਨਸਥੀਸੀਆ ਦਿੰਦੇ ਆ, ਉਸ ਤੋਂ ਬਾਅਦ ਫਿਰ ਹੋਸ਼ ਆ ਗਈ ਮਤਲਬ ਫਿਰ ਕਿੰਨੇ ਕੁ ਦਿਨਾਂ ਬਾਅਦ ਰਿਕਵਰੀ ਹੋਈ ਇਹਦੀ?
ਹਾਂਜੀ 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 ਹਾਂਜੀ। ਹੋਸ਼ ਆ ਗਈ ਸੀ, ਜਲਦੀ ਆ ਗਈ ਸੀ।
ਮਤਲਬ ਜਦੋਂ ਠੀਕ ਕਿੰਨੇ ਦਿਨਾਂ ਬਾਅਦ ਇਹ ਹੋਇਆ ਫਿਰ?
ਇਹ ਤਾਂ ਫਿਰ ਟਾਂਕੇ ਲੱਗੇ ਰਹੇ ਜੀ, ਇੱਕ ਸਵਾ ਮਹੀਨੇ ਬਾਅਦ ਟਾਂਕੇ ਕੱਟੇ ਜੀ।
ਅੱਛਾ।
ਤੇ ਇਹ ਪਰ ਪ੍ਰੋਪਰ ਸਹੀ ਨਹੀਂ ਹੋਇਆ ਜੀ। ਆਹ ਦੇਖੋ ਖੋਪੜੀ ਹੁਣ ਬਹਿ ਗਈ ਜੀ।
ਅੱਛਾ। ਅੱਛਾ।
ਹੁਣ ਇਹ ਜਿਹੜਾ ਦਿਮਾਗ ਹੈ, ਦਿਮਾਗ ਨੂੰ ਪ੍ਰੋਪਰ ਜਗ੍ਹਾ ਚਾਹੀਦੀ ਹੈ। ਜਿਵੇਂ ਆਪਣੀ ਆਮ ਖੋਪੜੀ ਹੁੰਦੀ ਹੈ ਵੀ ਗੋਲ ਪੂਰਾ, ਦਿਮਾਗ ਨੂੰ ਉਵੇਂ ਜਗ੍ਹਾ ਚਾਹੀਦੀ ਹੈ।
ਹੂੰ।
ਹੁਣ ਜਦੋਂ ਛਿੱਕ ਵੱਜਦੀ ਹੈ ਜਾਂ ਮੈਨੂੰ ਕੋਈ ਐਂ ਚੀਜ਼ ਝੁੱਕ ਕੇ ਚੱਕਣੀ ਪੈ ਜੇ, ਜਾਂ ਕਈ ਵਾਰੀ ਪੈਰ ਉੱਚੇ ਨੀਵੇਂ ਵੱਜੇ, ਕਈ ਵਾਰੀ ਆ ਬੋਲਦੇ ਬੋਲਦੇ ਉੱਚਾ ਬੋਲ ਪਾਂ, ਤਾਂ ਉਦੋਂ ਬਸ ਐਵੇਂ ਜੇ ਹੁੰਦਾ ਵੀ ਡਿੱਗ ਗਏ ਜਾਂ ਕੁਝ ਫਟੂਗਾ ਅੰਦਰ।
ਹਾਂ। ਹੂੰ।
ਤੇ ਇੱਕ ਅਟੈਕ ਦੀ ਪ੍ਰੋਬਲਮ ਵੀ ਹੈ ਜੀ, ਕਈ ਵਾਰ ਹਜੇ ਵੀ ਕਈ ਵਾਰ ਅਟੈਕ ਦੀ ਦਵਾਈ ਚੱਲਦੀ ਹੈ, ਨਾਲ ਅਟੈਕ ਆ ਜਾਂਦੇ, ਜਿਵੇਂ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ 10 ਤੋਂ 15 ਸੈਕਿੰਡ ਦਾ ਅਟੈਕ ਆਉਂਦਾ ਜੀ।
ਹੂੰ। ਤੇ ਹੁਣ ਫਿਰ ਡਾਕਟਰ ਕੀ ਕਹਿੰਦੇ ਆ?
ਹੁਣ ਇਹ ਬਣਾ ਕੇ ਲੱਗਣੀ ਹੈ ਜੀ ਇਹ ਖੋਪੜੀ ਸਾਰੀ।
ਹੁਣ ਡਾਕਟਰ ਕੀ ਕਹਿੰਦੇ? ਅੱਛਾ।
ਇਹ ਤਾਂ ਬੈਠ ਗਈ ਜੀ ਤੇ ਇਹ ਫੇਲ ਹੋ ਗਿਆ ਸੌਦਾ।
ਹਾਂ।
ਹੁਣ ਇਹ ਸਾਰਾ ਬਣਾ ਕੇ ਪੀਸ ਇਹਦੇ ਬਰਾਬਰ ਦਾ, ਜਿਵੇਂ ਆਹ ਹੈ ਜੀ, ਇਸ ਤਰ੍ਹਾਂ ਦਾ ਸਾਈਜ਼ ਬਣਾ ਕੇ।
ਹਾਂ। ਨਹੀਂ, ਉਹ ਆਰਟੀਫੀਸ਼ੀਅਲ ਲਾਉਣਗੇ?
ਹਾਂਜੀ, ਉਹ ਆਰਟੀਫਿਸ਼ੀਅਲ ਜੀ।
ਅੱਛਾ।
ਉਹ ਕਹਿੰਦੇ ਵੀ ਕਈ ਤਰ੍ਹਾਂ ਦਾ ਮਟੀਰੀਅਲ ਹੈ, ਜਿਵੇਂ ਅਲਮੀਨੀਅਮ ਦੀ ਵੀ ਲੱਗਦੀ ਹੈ, ਕਈ ਹੋਰ ਪਲਾਸਟਿਕ ਵੀ ਲਾ ਲਓ, ਤੇ ਕਈ ਤਰ੍ਹਾਂ ਦਾ ਹੋਰ ਮਟੀਰੀਅਲ ਹੈ ਜੀ, ਵੀ ਉਹ ਬੋਡੀ ਨੂੰ ਕਿਹੜਾ ਸ਼ੂਟ ਕਰਦਾ।
ਹੂੰ। ਅੱਛਾ।
ਪਹਿਲਾਂ ਸੈਂਪਲ ਵਗੈਰਾ ਲੈ ਕੇ ਸਾਰੇ ਤੇ ਫਿਰ ਉਹ ਮਤਲਬ ਕਿ ਉਹ ਬਣਾ ਕੇ ਲੱਗਣਾ ਜੀ।
ਅੱਛਾ।
ਹੁਣ ਇਹ ਸਾਰਾ ਇੰਨਾ ਇੰਨਾ ਜਿੰਨਾ ਹੈਗਾ ਸਾਰਾ।
ਤੇ ਉਹ ਮਤਲਬ ਫਿਰ ਦੁਬਾਰਾ ਸਰਜਰੀ ਹੋਣੀ ਹੈ?
ਹਾਂਜੀ ਹਾਂਜੀ, ਦੁਬਾਰਾ ਸਰ।
ਇਸੇ ਤਰ੍ਹਾਂ ਆਪਰੇਸ਼ਨ ਹੋਣਾ ਦੁਬਾਰਾ?
ਹਾਂਜੀ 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 ਹਾਂਜੀ
ਤੇ ਉਹਦਾ ਉਹ ਕਦੋਂ ਹੋਣਾ, ਕੋਈ ਦਿੱਤਾ ਪੀਜੀ ਵਾਲਿਆਂ ਨੇ ਟਾਈਮ?
ਹਾਂਜੀ। PGI ਕੱਲ੍ਹ ਮਿਲਣਾ ਵੀ ਹੈ ਡਾਕਟਰ ਸਾਹਿਬ ਨੂੰ।
ਅੱਛਾ।
ਤੇ ਹਾਂਜੀ ਹਾਂਜੀ ਹਾਂਜੀ, ਨਵਨੀਤ ਸਿੰਗਲਾ ਜੀ ਹੈ ਜੀ PGI।
ਨਿਊਰੋ ਸਰਜਨ ਕਿਹੜੇ ਡਾਕਟਰ ਨੇ ਤੁਹਾਡੀ ਕਰ Naveen Singla.
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ।
ਉਹ ਹੁਣ ਤੁਹਾਨੂੰ ਪਤਾ PGI time ਬਹੁਤ ਜ਼ਿਆਦਾ ਲੱਗਦਾ ਜੀ, ਤਾਂ ਕਰਕੇ ਵੀ ਡਾਕਟਰ ਸਾਹਿਬ ਦੀ।
ਹੂੰ। ਕਿੰਨਾ ਦੇਖੋ ਹੁਣ ਫੇਰ ਸਰਜਰੀ ਹੋਣੀ ਅਸੀਂ, ਹੁਣ ਤੱਕ ਕਿੰਨਾ ਖਰਚਾ ਆਇਆ ਇਹਦੇ ਤੇ?
ਟੋਟਲ ਦੇਖੋ ਜੀ ਵੀ 5 ਕੁ ਲੱਖ ਰੁਪਇਆ ਤਾਂ ਜਦੋਂ ਉਹ ਬੰਦੇ ਮੇਰੇ, ਜਦੋਂ ਮੈਂ ਬੇਸੁਰਤ ਸੀਗਾ, ਮੈਨੂੰ ਕੁਛ ਨਹੀਂ ਪਤਾ ਸੀਗਾ ਕਿੱਥੇ ਹੈਗਾ, ਕਿੱਥੋਂ ਇਲਾਜ, ਕਿੱਥੋਂ ਕੀ, ਕਿੱਥੋਂ ਕੀ, ਉਦੋਂ ਕਰ ਕਰਾ ਕੇ ਮੰਨ ਕੇ ਚਲੋ ਵੀ 3.5 4-4 ਲੱਖ ਰੁਪਏ ਦੇ ਨੇੜੇ ਤਾਂ ਉਦੋਂ ਪਹਿਲੇ ਆਪਰੇਸ਼ਨ ਦਾ ਜਿਹੜਾ ਟੋਟਲ ਜਿੰਨਾ ਕੁ ਉਹ ਬੰਦੇ ਦੱਸਦੇ ਆ ਵੀ ਭਾਈ ਇੰਨੇ ਲੱਗੇ ਆ, ਉਹ ਚਾਹੇ ਕਿਵੇਂ ਵੀ ਲੱਗੇ ਜੀ ਦੇਖੋ।
ਹੂੰ। ਅੱਛਾ। ਹੂੰ।
ਅਤੇ ਦੂਜਾ ਆਪਰੇਸ਼ਨ ਵੀ ਹੋਇਆ ਜੀ, ਫਿਰ ਉਦੋਂ ਬਾਅਦ ਤੁਹਾਨੂੰ ਪਤਾ ਹੈ ਜੀ ਐਂਬੂਲੈਂਸਾਂ ਦੇ ਖਰਚੇ ਵੀ, ਅਤੇ ਟੋਟਲ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਹੁਣ ਤੱਕ
ਹੂੰ।
7-8 ਲੱਖ ਰੁਪਏ ਦੇ ਕਰੀਬ ਲੱਗ ਚੁੱਕਿਆ।
ਲੱਖ ਮਤਲਬ ਉਹ ਖਰਚਾ ਹੋਇਆ, ਬਾਕੀ ਚਲੋ ਉਤਲਾ ਤਾਂ ਅਲੱਗ ਹੈ, ਮਤਲਬ ਟੋਟਲ 10 ਕੁ ਲੱਖ ਤੁਹਾਡਾ ਖਰਚ ਹੋ ਗਿਆ।
ਹਾਂਜੀ ਹਾਂ, ਖਰਚ ਜੀ ਲਾ ਲਓ, ਚਲੋ ਹਜੇ ਹੁਣ ਵੀ ਹੈ ਜੀ, ਹੁਣ ਗੁਰੂ ਮਹਾਰਾਜ ਦੇਖੋ ਵੀ ਕਿੰਨਾ ਕੁ।
ਹੁਣ ਕਿੰਨਾ ਹੁੰਦਾ ਅਜੇ ਪਤਾ ਨਹੀਂ ਲੱਗਦਾ ਕਿੰਨਾ ਪੈਸਾ ਅਜੇ, ਅੰਦਾਜ਼ਾ ਕੋਈ ਹੁਣ ਕਿੰਨਾ ਕੁ ਹੋ ਜੂ?
ਹਾਂਜੀ ਹਾਂਜੀ ਹਾਂ, ਉਹ ਮੌਕੇ ਦੀ ਗੱਲ ਹੈ ਜੀ। ਅੰਦਾਜ਼ਾ ਜੇ ਤਾਂ ਆਪਾਂ ਮੈਂ ਇੱਕ ਦੋ ਪ੍ਰਾਈਵੇਟ ਹਸਪੀਟਲ ਤੋਂ ਹੀ ਪਤਾ ਕੀਤਾ ਸੀਗਾ ਜੀ, ਉਹ ਤਾਂ 3 3.5 ਲੱਖ ਰੁਪਇਆ ਇੰਨਾ ਵੀ ਕਹਿੰਦੇ ਆ ਜੀ, ਤੇ ਸਰਕਾਰੀ ਦੇ ਵਿੱਚ ਘੱਟ ਹੈ ਜੀ।
ਹੂੰ। ਤੇ ਇਹ ਜਿਹੜਾ ਕਹਿੰਦੇ ਆ, ਸਰਕਾਰ ਕਹਿੰਦੀ ਹੈ ਵੀ ਉਹ ਕਾਰਡ ਬਣੇ 5-5 ਲੱਖ ਚ ਫ੍ਰੀ ਵਾਲਾ ਹੋ ਜਾਂਦਾ ਹੈ ਕੋਈ, ਉਹਦੇ ਚ ਕੋਈ ਸਕੀਮ ਚ ਕੋਈ ਨਹੀਂ ਕੋਈ ਕਿਸੇ ਤਰ੍ਹਾਂ ਦਾ?
ਹਾਂਜੀ, ਉਹਦੇ 'ਚ ਗੱਲਾਂ ਦੋ ਹੈ ਜੀ। ਜਿੰਨਾ ਕੁ ਹੁਣ ਇਲਾਜ ਮੰਨ ਕੇ ਚੱਲੋ, ਜਿਹੜਾ ਆਪਾਂ ਮੇਰਾ ਸੋਚਣੀ ਜਾਂ ਲਾ ਲਓ ਜਿੰਨਾ ਕੁ ਆਪਾਂ ਮੈਡੀਕਲ ਬਾਰੇ ਜਾਣਦੇ ਹਾਂ ਵੀ ਅੰਦਰ ਦੀ ਦਵਾਈ ਤੇ ਬਾਹਰ ਦੀ ਦਵਾਈ, ਮੇਰਾ ਮੰਨਣਾ ਇਹ ਹੈ ਵੀ ਡਾਕਟਰ ਸਾਹਿਬ ਤੋਂ ਜਦੋਂ ਇਲਾਜ ਕਰਾਉਣਾ ਤੁਸੀਂ ਪ੍ਰੋਪਰ ਵਧੀਆ ਇਲਾਜ ਕਰਾਉਣਾ ਹੈ, ਤਾਂ ਉਦੋਂ ਡਾਕਟਰ ਸਾਹਿਬ ਨੂੰ ਸਰਕਾਰੀ ਹੈ ਦੇਖੋ ਉਹਦੇ ਵਿੱਚ ਤਾਂ ਹੁਣ ਆਪਾਂ ਨੂੰ ਨਹੀਂ ਪਤਾ ਜੀ ਦਵਾਈ ਕਿਵੇਂ ਆਉਂਦੀ ਹੈ, ਕਿਹੜੀ ਆਉਂਦੀ, ਕੀ ਗੱਲ ਹੈ।
ਕਿਵੇਂ ਨੇ?
ਤੇ ਇੱਕ ਡਾਕਟਰ ਸਾਹਿਬ ਨੂੰ ਜਦੋਂ ਆਪਾਂ ਕਹਿ ਦੇਣਾ ਵੀ ਬਾਹਰੋਂ ਦਵਾਈ, ਸਰ ਜੋ ਚੀਜ਼ ਤੁਹਾਨੂੰ ਚੰਗੀ ਲੱਗੂ, ਬਸ ਮੈਨੂੰ ਮੇਰਾ ਇਲਾਜ ਸਹੀ ਹੋਣਾ ਚਾਹੀਦਾ। ਜਿੱਥੋਂ ਤੁਸੀਂ ਦਵਾਈ ਮੰਗਾਓਗੇ, ਜਿਹੜਾ ਟੀਕਾ ਮਹਿੰਗਾ ਮੰਗਾਓ, ਸਸਤਾ ਮੰਗਾਓ, ਬਸ ਮੇਰੇ ਇੰਜੈਕਸ਼ਨ ਵਗੈਰਾ ਵਧੀਆ ਲਾਇਓ ਤੇ ਮੇਰਾ ਇਲਾਜ ਵਧੀਆ ਹੋ ਜੇ ਬਸ।
ਹਾਂ। ਹੂੰ ਹੂੰ।
ਪਹਿਲਾਂ ਵੀ ਇਸੇ ਕਰਕੇ ਪੈਸਾ ਖਰਚ ਹੋਇਆ ਜੀ, ਸਾਰੀ ਮੈਡੀਸਨ ਬਾਹਰੋਂ ਮੰਗਵਾ ਕੇ ਸਾਰੀ ਲੱਗੀ ਹੈ ਜੀ, 4 ਆਪਰੇਸ਼ਨ ਹੋ ਚੁੱਕੇ ਆ ਤੇ ਹੁਣ ਵੀ।
ਅੱਛਾ, ਹੁਣ ਇਹ ਦੱਸੋ ਵੀ ਇਹ ਜਿਹੜਾ ਪੈਸਾ ਲੱਗਿਆ, ਖਰਚਾ ਹੋਇਆ, ਇਹ ਹੁਣ ਕਿੱਥੋਂ ਅਰੇਂਜ ਕੀਤਾ ਤੁਸੀਂ?
ਹਾਂਜੀ ਹਾਂਜੀ,
ਤੁਹਾਡੇ ਕੋਲ ਕੀ ਕੰਮ ਕਰਦੇ ਹੋ ਤੁਸੀਂ? ਤੁਹਾਡੇ ਕੋਲ ਕਿੰਨੀ ਜ਼ਮੀਨ ਹੈ?
ਮੇਰੇ ਕੋਲ ਜ਼ਮੀਨ ਕੋਈ ਨਹੀਂ ਜੀ।
ਕੋਈ ਨਹੀਂ ਜ਼ਮੀਨ ਨਾ, ਮਤਲਬ ਜ਼ਮੀਨ ਹੈ ਨਹੀਂ ਜੀ, ਫਿਰ ਵੀ ਤੁਸੀਂ ਮੋਰਚੇ 'ਚ ਗਏ ਹੈਂ?
ਹਾਂਜੀ ਹਾਂਜੀ, ਤੇ ਬਸ ਉਹੀ ਤਾਂ ਗੱਲ ਹੈ, ਜ਼ਮੀਨ ਵਾਲੇ ਭਰਾ ਹੈ ਨਾ, ਉਹਨਾਂ ਦੇ ਕਰਕੇ ਮੈਂ ਤਾਂ ਚਲਿਆ ਗਿਆ।
ਉਹਨਾਂ ਕਰਕੇ ਗਏ।
ਮੇਰੇ ਪਿੰਡ ਦੀ ਜ਼ਮੀਨ, ਮੇਰੇ ਰਿਸ਼ਤੇਦਾਰਾਂ ਦੀ ਜ਼ਮੀਨ ਤੇ ਆਪਣਾ ਪੰਜਾਬ ਜੀ, ਤਾਂ ਕਰਕੇ ਮੈਂ ਤਾਂ ਉਹਨਾਂ ਕਰਕੇ ਚਲਿਆ ਗਿਆ ਵੀ ਨਹੀਂ।
ਹੂੰ ਹੂੰ। ਤੇ ਤੁਸੀਂ ਕੀ ਕੰਮ ਕਰਦੇ ਸੀ?
ਮੇਰਾ ਗੱਡੀਆਂ ਦਾ, ਟਰੱਕਾਂ ਦਾ ਕੰਮ ਜੀ।
ਗੱਡੀਆਂ ਦਾ ਕੰਮ, ਟਰੱਕਾਂ ਦਾ ਕੰਮ।
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ। ਤੇ ਹੁਣ ਇਹ ਜਿਹੜਾ ਖਰਚਾ ਹੋਇਆ ਹੈ, ਇਹ ਕਿਹਨੇ ਕੀਤਾ?
ਹਾਂਜੀ ਹਾਂਜੀ।
ਤੁਸੀਂ ਤੁਹਾਡੇ ਕੋਲ ਸੀਗੇ ਪੈਸੇ ਜਾਂ ਕਿਸੇ ਹੋਰ ਨੇ ਕੀਤਾ, ਕਿਹਨੇ ਕੀਤਾ? ਇਹ ਕੀ?
ਇਹ ਤਾਂ ਪਹਿਲਾਂ ਤਾਂ ਜਿਹੜਾ ਜਦੋਂ ਮੈਂ ਬੇਸੁਰਤ ਸੀਗਾ ਜੀ ਦੇਖੋ, ਉਦੋਂ ਤਾਂ ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਸੁਣਨ 'ਚ ਹੈ ਵੀ 3 ਕੁ ਰਿਸ਼ਤੇਦਾਰ ਮੇਰੇ ਰਲ ਮਿਲ ਕੇ ਉਹਨਾਂ ਨੇ ਉਦੋਂ, ਤੇ ਉਸ ਤੋਂ ਬਾਅਦ ਜੀ ਫਿਰ ਥੋੜ੍ਹਾ ਬਹੁਤਾ ਜਿਹੜੀ ਮੇਰੀ ਦਵਾਈ ਚੱਲਦੀ ਸੀਗੀ, ਮੈਂ ਧੰਨਵਾਦ ਕਰਦਾ ਜਿਹੜਾ ਆਪਣਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਚੰਡੀਗੜ੍ਹ।
ਹਾਂ ਹਾਂ।
ਫਿਰ ਮੈਨੂੰ ਅਟੈਕ ਆਉਂਦਾ ਸੀਗਾ ਜੀ, ਦੋ ਤਰ੍ਹਾਂ ਦੇ ਅਟੈਕ ਆਉਂਦੇ ਸੀਗੇ, ਤੇ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਤੂੰ ਸੁੱਖਾ ਸਿਆਂ PGI ਦੇ ਨੇੜੇ ਰਹਿ ਕੇ ਇਲਾਜ ਕਰਾ, ਜਿੰਨੀ ਦੇਰੋਂ ਤੂੰ 5-4 ਘੰਟੇ ਚ ਆਪਦੇ ਪਿੰਡੋਂ ਆਏਗਾ ਉਦੋਂ ਨੂੰ ਸਥਿਤੀ ਤੇਰੀ ਸੰਭਣ ਤੋਂ ਬਾਹਰ ਹੈ।
ਖਰਾਬ।
ਫਿਰ ਮੈਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੈਂ ਰਿਹਾ ਜੀ, ਇਹਨਾਂ ਨੇ ਕੌਮੀ ਇਨਸਾਫ ਮੋਰਚੇ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਵੀ ਮੈਨੂੰ ਜਿਹੜਾ ਫਰੂਟ ਦਾ ਖਰਚਾ ਵੀ, ਖਾਣ ਪੀਣ ਦਾ ਖਰਚਾ ਵੀ ਦਿੰਦੇ ਰਹੇ, ਦਵਾਈ ਦਾ ਖਰਚਾ ਵੀ, ਆਉਣ ਜਾਣ ਦਾ ਖਰਚਾ ਹੋਰ ਵੀ ਇਹਨਾਂ ਨੇ ਮੇਰਾ ਉਦੋਂ ਤੱਕ ਚਲੋ ਇੱਥੋਂ ਚੱਲਦਾ ਰਿਹਾ ਜੀ।
ਹੂੰ।
ਫਿਰ ਦੁਬਾਰੇ ਫਿਰ ਆਪਰੇਸ਼ਨ ਹੋਇਆ ਜਿਹੜਾ ਦੂਜਾ ਤੇ ਤੀਜਾ ਤੇ ਸੋਰੀ ਚੌਥਾ ਆਪਰੇਸ਼ਨ ਜੀ, ਉਦੋਂ ਫਿਰ ਪੈਸਾ ਐਵੇਂ ਹੀ ਅਰੇਂਜ ਕਰਕੇ ਰਿਸ਼ਤੇਦਾਰਾਂ ਤੋਂ ਜਾਂ ਹੋਰ ਭਰਾਵਾਂ ਤੋਂ ਉਵੇਂ ਜੀ, ਜਾਂ ਉਹਦੇ ਵਿੱਚ ਬਸ ਇੰਨਾ ਕੁ ਪੈਸਾ ਵੀ ਜਿਵੇਂ 50,000 ਰੁਪਇਆ ਬਾਈ ਨਵਦੀਪ ਹੈ ਵਾਟਰ ਕੈਨਨ ਵਾਲਾ ਜੀ,
ਵਾਟਰ ਕੈਨਨ ਵਾਲਾ ਜਿਹੜਾ ਉਹ।
ਅੰਬਾਲੇ ਤੋਂ ਜਲਵੇੜੇ ਤੋਂ ਜਿਹੜਾ ਮੁੰਡਾ ਜੀ, ਉਹਨਾਂ ਦੇ ਟਰੈਕਟਰ ਦੇ ਉੱਤੇ ਹੀ ਮੈਂ ਬੈਠਾ ਸੀਗਾ ਜੀ ਉੱਥੇ, ਉਹਨਾਂ ਦੇ ਟਰੈਕਟਰ ਤੇ ਉਹ ਨਾਲ ਵੀ ਸੀਗੇ ਉੱਥੇ ਨਵਦੀਪ ਦੇ ਜੀ।
ਅੱਛਾ। ਅੱਛਾ, ਉਹਨਾਂ ਦੇ ਟਰੈਕਟਰ ਉਹ ਨਵਦੀਪ। ਅੱਛਾ।
ਤੇ ਉਹਨੇ ਬਾਈ ਨੇ ਮਦਦ ਮੇਰੀ ਉਦੋਂ 50,000 ਰੁਪਏ ਦੀ, ਜਦੋਂ ਮੈਨੂੰ ਦੱਸਿਆ ਵੀ ਬਾਈ ਮੇਰੇ ਐਂ ਕਰਕੇ ਆਹ ਗੱਲ ਹੋ ਗਈ, ਉਸ ਨੇ ਮੈਨੂੰ ਕਿਹਾ, ਕਹਿੰਦਾ ਵੀ ਸੁੱਖੇ ਗੱਲ ਕੋਈ 50,000 ਰੁਪਏ ਦੀ ਮਦਦ ਜਿੰਨੇ ਕੁ ਮੈਨੂੰ ਉਦੋਂ ਲੋੜ ਸੀਗੀ ਜੀ, ਮੈਂ ਵੱਧ ਨਹੀਂ, ਤੇ 50,000 ਦੀ ਉਹਨਾਂ ਨੇ ਮਦਦ ਕੀਤੀ।
ਹੂੰ ਹੂੰ
ਤੇ ਹੁਣ ਤੱਕ 1,20,000 ਰੁਪਇਆ ਸਿੱਧੂਪੁਰ ਜਥੇਬੰਦੀ ਵੱਲੋਂ, 50,000 ਪਹਿਲਾਂ ਮੈਨੂੰ ਜਦੋਂ ਸੱਟ ਵੱਜੀ, ਕਿਉਂ ਫਾਈਨੈਂਸ਼ੀਅਲੀ ਮੈਂ ਟੁੱਟ ਚੁੱਕਿਆ ਸੀਗਾ, ਮੇਰੇ ਕੋਲ ਤਾਂ ਰੁਪਈਆ ਵੀ ਕੁਛ ਨਹੀਂ ਸੀਗਾ ਜੀ ਉਦੋਂ, ਮੰਨ ਕੇ ਚਲੋ 50,000 ਰੁਪਇਆ ਉਦੋਂ ਦਿੱਤਾ।
ਹੂੰ
ਫਿਰ 20,000 ਜਦੋਂ ਮੇਰਾ ਦੂਜਾ ਆਪਰੇਸ਼ਨ, ਉਹ ਸੌਰੀ ਤੀਜਾ ਤੇ ਚੌਥਾ ਆਪਰੇਸ਼ਨ ਹੋਇਆ, 20,000 ਰੁਪਇਆ ਸਿੱਧੂਪੁਰ ਜਥੇਬੰਦੀ ਨੇ ਕਾਕੇ ਕੋੜੇ ਨੇ ਬਾਈ ਨੇ ਉਦੋਂ ਦਿੱਤਾ ਜੀ। ਤੇ 50,000 ਰੁਪਇਆ ਹੁਣ ਜਦੋਂ ਆ ਮੇਰਾ ਤੀਜਾ ਚੌਥਾ ਆਪਰੇਸ਼ਨ ਹੋਣ ਤੋਂ ਬਾਅਦ, ਉਦੋਂ ਵੀ ਤੁਹਾਨੂੰ ਪਤਾ ਹੀ ਖਰਚੇ ਸਾਰਾ ਕੁਛ, ਹੁਣ ਘਰ ਦਾ ਵੀ ਦੇਖਣਾ ਜੀ।
ਹੂੰ, ਦਵਾਈਆਂ ਬਹੁਤ ਖਾਣੀਆਂ ਪੈਂਦੀਆਂ ਨੇ।
ਹਾਂਜੀ ਹਾਂਜੀ। ਤੇ 1,20,000 ਰੁਪਇਆ ਅੱਜ ਤੱਕ ਉਹਨਾਂ ਨੇ ਦਿੱਤਾ ਜੀ।
ਉਹਨਾਂ ਨੇ।
ਹਾਂਜੀ ਹਾਂ। ਤੇ
ਤੇ ਜਿਹੜੀ ਜੋ ਜਿਹੜਾ ਮੋਰਚਾ ਲਾਇਆ ਜਿਨ੍ਹਾਂ ਨੇ
ਹਾਂਜੀ ਹਾਂਜੀ
ਆਪਣਾ ਸਰਵਨ ਸਿੰਘ ਪੰਧੇਰ ਜਾਂ ਉਹਨਾਂ ਨੇ, ਉਹਨਾਂ ਦੀ ਜਥੇਬੰਦੀ ਵੱਲੋਂ ਲਾਇਆ ਸੀ ਨਾ ਡੱਲੇਵਾਲ ਤੇ ਉਹਨਾਂ ਨਾਲ, ਉਹਨਾਂ ਨੇ ਕੋਈ ਮਦਦ ਕੀਤੀ ਤੁਹਾਡੀ?
ਹਾਂਜੀ ਹਾਂਜੀ। ਨਹੀਂ ਜੀ, ਮੈਂ ਸਾਰੇ ਤਕਰੀਬਨ ਜਿੰਨੇ ਕਿਸਾਨ ਲੀਡਰਾਂ ਦੇ ਮੇਰੇ ਕੋਲੇ ਨੰਬਰ ਹੈ, ਮੈਂ ਸਾਰਿਆਂ ਨੂੰ 20 ਮਹੀਨੇ ਹੋ ਗਏ ਅੱਜ ਸਾਰਿਆਂ ਨੂੰ ਫੋਨ ਕਰ ਕਰਕੇ ਥੱਕ ਚੁੱਕਿਆ ਜੀ।
ਹਾਂ। ਅੱਛਾ। ਅੱਛਾ।
ਤੇ ਬਸ ਕਹਿੰਦੇ ਐ ਮਦਦ ਕਰਾਂਗੇ, ਤੇ ਅੱਜ ਤੱਕ ਪੈਸਾ ਕੋਈ ਨਹੀਂ ਆਇਆ। ਬਸ ਇੰਨੀ ਗੱਲ ਕਹਿ ਦਿੰਦੇ ਆ ਵੀ ਹਾਂ ਮਦਦ ਕਰਾਂਗੇ ਤੇਰੀ। ਤੇ ਹੁਣ ਤਾਂ
ਸੁਣ ਲਓ ਜੀ ਇਹਨਾਂ ਦੀ ਗੱਲ। ਇਹ ਕਿਸਾਨ Shambhu ਮੋਰਚੇ 'ਚ ਇਹਨਾਂ ਦਾ ਸ਼ੈਲ ਵੱਜਿਆ ਸੀ, ਸਭ ਤੋਂ ਵੱਡੀ ਸੱਟ ਸਬੱਬ ਨਾਲ ਇਹ ਹੋ ਗਿਆ ਵੀ ਚਲੋ ਕੁਦਰਤ ਤੇ ਸ਼ੁਕਰ ਹੈ ਵੀ ਬਚ ਗਏ, ਤੇ ਇੰਨੀ ਦਿਮਾਗ ਦੀ ਬ੍ਰੇਨ ਦੀਆਂ ਸਰਜਰੀਆਂ ਹੋਈਆਂ।
ਸਾਰਿਆਂ ਤੋਂ ਵੱਡੀ ਸੱਟ ਹੈ ਜੀ, ਦੇਖੋ ਤੁਸੀਂ।
ਤੇ ਇਹ ਕਹਿ ਰਹੇ ਨੇ ਕਿ ਸਿੱਧੂਪੁਰ ਜਿਹੜੇ ਜਥੇ ਉਹਨਾਂ ਨੇ 1,20,000 ਦੀ ਮਦਦ ਕੀਤੀ, ਨਵਦੀਪ ਨੇ ਵੀ ਕੀਤੀ, ਉਹ ਵਾਟਰ ਕੈਨਨ ਵਾਲੇ, ਤੇ ਬਾਕੀ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਉਹ ਕਹਿੰਦੇ ਵੀ ਇਹਨਾਂ ਨੂੰ ਫੋਨ ਕਰਦੇ, ਪਰ ਉਹ ਭਰੋਸਾ ਦਿੰਦੇ ਆ, ਪਰ ਅਜੇ ਤੱਕ ਕੁਛ ਕੀਤਾ ਨਹੀਂ।
ਹਾਂਜੀ ਹਾਂ, ਹਾਂਜੀ।
ਹਾਂਜੀ।
ਤੇ ਇਹ ਜਿਹੜੀ ਹੈਗੀ ਉਗਰਾਹਾਂ ਵਾਲੀ, ਉਹਨਾਂ ਨਾਲ ਵੀ ਗੱਲ ਕੀਤੀ?
ਇਹ ਹਾਂਜੀ ਹਾਂਜੀ। ਨਹੀਂ, ਉਹਨਾਂ ਨਾਲ ਨਹੀਂ ਗੱਲ ਕੀਤੀ, ਉਹ ਤਾਂ ਹੈ ਨਹੀਂ ਨਾ ਸੀਗੇ ਜੀ ਇੱਥੇ।
ਉਹਨਾਂ ਨੂੰ ਉਹ ਇੱਧਰ ਨਹੀਂ ਸੀਗੇ ਨਾ।
ਹਾਂਜੀ ਹਾਂ, ਇੱਕ ਹੈ ਨਹੀਂ ਸੀਗੇ ਤੇ ਇੱਕ ਆਪਣਾ ਇਹਨਾਂ ਨੂੰ ਹੱਕ ਬਣਦਾ ਜਿਹੜੇ ਸੀਗੇ ਜੀ ਕਹਿਣ ਦਾ, ਜਿਨ੍ਹਾਂ ਨੇ ਆਵਾਜ਼ ਮਾਰੀ ਸੀਗੀ, ਬੁਲਾਇਆ ਸੀਗਾ, ਤਾਂ ਕਰਕੇ ਬਸ ਮੈਂ ਤਾਂ ਹੀ ਗਿਆ ਜੀ।
ਹੂੰ ਹੂੰ। ਇਹਨਾਂ ਨੂੰ ਹਾਂ। ਹਾਂ। ਹੂੰ ਹੂੰ।
ਮੈਂ ਤਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸੇਵਾ ਕਰ ਰਿਹਾ ਸੀਗਾ।
ਅੱਛਾ।
ਇੱਥੇ ਮੋਹਾਲੀ ਦੀ ਜਿਹੜੀ ਯੂਨੀਅਨ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਵੀਰੋ, ਇਹ ਦੇਖੋ ਮੋਹਾਲੀ ਯੂਨੀਅਨ ਵਾਲੇ ਉੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਆ ਮੇਰੇ ਕੋਲ ਪੋਸਟਰ ਵੀ ਹੈਗੇ ਆ ਹਜੇ ਜਿਹੜੇ ਉਹਨਾਂ ਨੇ ਲਾਏ ਆ, ਉਹਨਾਂ ਦੇ ਵਰਕਰ।
ਹਾਂ ਹਾਂ। ਹਾਂ। ਉਹ ਉਹਨਾਂ ਨੇ ਆ ਕੇ ਉਹਨਾਂ ਨੇ ਸੱਦਾ ਦਿੱਤਾ ਜੀ।
ਹਾਂ, ਕੌਮੀ ਇਨਸਾਫ ਮੋਰਚੇ ਦੇ ਸੱਦਾ ਤਾਂ ਦੇਖੋ ਖੁੱਲ੍ਹਾ ਸੀਗਾ ਜੀ ਵੀ ਕਿਸਾਨੋ, ਮਜ਼ਦੂਰੋ, ਛੋਟੇ ਦੁਕਾਨਦਾਰੋ, ਸਾਰੇ ਆ ਜਾਓ, ਸਾਰੇ ਆ ਜਾਓ।
ਹੂੰ
ਗਏ ਤਾਂ ਹੀ ਜੀ।
ਹੂੰ
ਹੁਣ ਜੇ ਮੰਨ ਕੇ ਚੱਲੋ ਮਾਸਟਰ ਧਰਨਾ ਲਾਉਂਦੇ ਆ ਜਾਂ PRTC ਵਾਲੇ ਧਰਨਾ ਲਾਉਂਦੇ ਆ, ਉਹ ਆਪਦੇ ਆਪਦਾ ਲਾਉਂਦੇ ਆ, ਆਪ ਜਾਂਦੇ, ਉਹ ਬੁਲਾਉਂਦੇ ਨਹੀਂ ਕਿਸੇ ਨੂੰ।
ਹੂੰ ਹੂੰ।
ਇਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਜੀ, ਮੈਂ ਤਾਂ ਗਿਆ, ਬੁਲਾਇਆ ਤਾਂ ਹੀ ਗਏ ਨਾ ਖੁੱਲ੍ਹੇ ਸੱਦੇ ਕਰਕੇ। ਤੇ ਇਹਨਾਂ ਨੇ ਵੀ ਇੱਥੋਂ ਮੋਹਾਲੀ ਯੂਨੀਅਨ ਵਾਲੇ ਪੋਸਟਰ ਲਾ ਕੇ ਗਏ। ਹੋ ਸਕਦਾ ਮੈਂ ਉੱਥੇ ਪੋਸਟਰ ਦੇਖੇ, ਮੇਰੇ ਅੰਦਰ ਜਜ਼ਬਾ ਆਇਆ ਵੀ ਨਹੀਂ ਜਾਣਾ ਚਾਹੀਦਾ।
ਪੋਸਟਰ ਵੀ ਤੁਸੀਂ ਲਈ ਫਿਰਦੇ ਸੀਗੇ।
ਹਾਂਜੀ ਹਾਂ, ਉਹ ਪੋਸਟਰ ਉਹਦੇ ਨੇ ਮੇਰੇ ਸਾਂਭ ਕੇ ਰੱਖੇ ਆ, ਦੇਖੋ ਮੈਂ ਤੁਹਾਨੂੰ ਪੋਸਟਰ ਦਿਖਾ ਦਿੰਦਾ।
ਹੂੰ
ਤੇ ਇਹਨਾਂ ਨੂੰ ਵੀ ਮੈਂ, ਤੁਸੀਂ ਵੀ ਕਿਹੋ ਜੀ, ਇਹ ਏਰੀਆ ਤੁਹਾਡਾ, ਆਹ ਪੋਸਟਰ ਪਏ ਆ ਜੀ, ਇਹਨਾਂ ਦੇ ਸਾਰੇ ਨੰਬਰ ਆ ਦੇਖੋ ਤੁਸੀਂ।
ਹੂੰ। ਇਹ ਇਹਨਾਂ ਨੇ ਉਦੋਂ ਪੋਸਟਰ ਲਾਏ ਤੇ ਤੁਸੀਂ ਇਹਨੂੰ ਦੇਖ ਕੇ ਤੁਹਾਨੂੰ ਜੋਸ਼ ਆ ਗਏ ਤੁਸੀਂ ਹੈ, ਫਿਰ ਤੁਸੀਂ ਪਹੁੰਚ ਗਏ ਉੱਥੇ।
ਹਾਂਜੀ ਹਾਂ, ਜੀ ਜੋਸ਼ ਆ ਗਿਆ। ਹਾਂਜੀ ਹਾਂ, ਪਹੁੰਚ ਗਏ ਜੀ।
ਹਾਂ। ਇਹ ਪੋਸਟਰ ਥੱਲੇ ਦਾ ਸਿੱਧੂਪੁਰ ਯੂਨੀਅਨ ਵੱਲੋਂ ਲਿਖਿਆ ਹੋਇਆ ਹੈ, ਸੰਯੁਕਤ ਕਿਸਾਨ ਮੋਰਚੇ ਵੱਲੋਂ।
ਹਾਂਜੀ ਹਾਂ, ਇਹ ਮੋਹਾਲੀ ਏਰੀਏ ਦੀ ਹੈ ਨਾ ਜੀ।
ਹਾਂ, ਠੀਕ ਹੈ।
ਹਾਂਜੀ ਹਾਂ, ਹਾਂਜੀ।
ਹੂੰ।
ਤੇ ਮੈਨੂੰ ਕਿਹਾ ਮਹਾਂ ਵੀ ਹੁਣ ਤਾਂ ਜਾਣਾ ਚਾਹੀਦਾ, ਵੀ ਇੱਥੇ ਮੋਰਚਾ ਸੀਗਾ, ਤਾਂ ਮੈਂ ਚਲਿਆ ਗਿਆ ਜੀ।
ਹਾਂ। ਤੇ ਤੁਹਾਡੀ ਕਿੰਨੀ ਉਮਰ ਹੈ?
ਮੇਰੀ 38 ਸਾਲ ਉਮਰ ਹੈ ਜੀ।
36 ਸਾਲ। ਤੇ ਵਿਆਹ, ਤੁਸੀਂ ਵਿਆਹੇ ਹੋਏ ਹੋ?
ਵਿਆਹ ਹੋਇਆ ਸੀਗਾ ਜੀ ਮੇਰਾ 2010 ਦੇ ਵਿੱਚ।
ਹਾਂ।
2013 ਦੇ ਵਿੱਚ ਕੁਝ ਘਰ ਦੇ ਕਾਰਨਾਂ ਕਰਕੇ ਤੇ ਡਾਈਵੋਰਸ ਹੋ ਗਿਆ ਸੀ।
ਤਲਾਕ ਹੋ ਗਿਆ।
ਹਾਂਜੀ ਹਾਂ, ਉਹ ਚਲੇ ਗਏ ਸੀ।
ਬੱਚੇ?
ਇੱਕ ਬੇਟੀ ਹੈ ਜੀ।
ਅੱਛਾ, ਉਹ ਕਿੱਥੇ ਰਹਿੰਦੀ ਹੈ?
ਹਾਂਜੀ, ਉਹ ਆਪਣੇ ਫਿਲਹਾਲ ਤਾਂ ਨਾਨਾ ਨਾਨੀ ਕੋਲ ਹੈ ਜੀ।
ਨਾ, ਨਾ, ਅੱਛਾ ਅੱਛਾ
ਹਾਂ, ਪੜ੍ਹ ਰਹੀ ਹੈ ਵੈਸੇ, ਪੜ੍ਹਾਈ ਵਧੀਆ ਹੋ ਰਹੀ ਹੈ ਬੱਚੇ ਦੀ, ਤਾਂ ਕਰਕੇ ਵੀ ਚਲੋ।
ਅੱਛਾ।
ਹਾਂਜੀ।
ਤੇ ਹੋਰ ਕਿਸੇ ਸੰਸਥਾ ਨੇ ਜਾਂ ਕਿਸੇ ਨੇ ਮਦਦ ਕੀਤੀ ਹੋਵੇ ਤੁਹਾਡੀ, ਜਾਂ ਕਿਸੇ ਬੰਦੇ ਨੇ ਜਾਂ?
ਨਹੀਂ ਨਹੀਂ, ਮੈਂ ਬਹੁਤ ਨੂੰ ਫੋਨ ਕੀਤੇ ਜੀ, ਈਵਨ ਕਿ ਜਿਹੜੀਆਂ ਸੰਸਥਾਵਾਂ ਵਾਲੇ ਹੈਗੇ ਆ ਨਾ, ਜਾਂ ਸੰਸਥਾਵਾਂ ਵਾਲੇ ਲਾ ਲਓ, ਜਾਂ ਜਿਹੜੇ ਕੁਝ ਲੋਕ ਕਹਿੰਦੇ ਵੀ ਪੰਜਾਬ ਲਈ ਹਰ ਰੋਜ਼ ਹੀ ਤੁਰੇ ਫਿਰਦੇ ਆ, ਬਹੁਤ ਸਾਰੇ ਫੋਨ ਲਾਏ ਆ, ਕਿਸੇ ਨੇ ਵੀਡੀਓ ਤੱਕ ਵੀ ਨਹੀਂ ਪਾਈ ਜੀ।
ਹਾਂ। ਹੂੰ। ਅੱਛਾ।
ਦੋ ਮੁੰਡਿਆਂ ਨੇ, ਇੱਕ ਮੇਰੇ ਆਪਣੇ ਰਾਮਪੁਰਾ ਫੂਲ ਤੋਂ ਗਿੱਲ ਕਲਾਂ ਤੋਂ ਮੁੰਡਾ, ਉਸ ਮੁੰਡੇ ਨੇ ਵੀਡੀਓ ਪਾਈ ਹੈ।
ਹੂੰ
ਈਵਨ ਕਿ ਕਿਸੇ ਨੇ ਵੀਡੀਓ ਤੱਕ ਨਹੀਂ ਪਾਈ ਵੀ ਬਾਈ ਮੇਰੀ ਕੌਮ ਨੂੰ ਆਵਾਜ਼ ਮਾਰ ਦਿਓ, ਸਿੱਖ ਕੌਮ ਨੂੰ ਆਵਾਜ਼ ਮਾਰ ਦਿਓ, ਆਪਣੇ ਪੰਜਾਬੀਆਂ ਨੂੰ ਆਵਾਜ਼ ਮਾਰ ਦਿਓ ਵੀ ਭਾਈ ਓਏ 100 100 50 50 ਨਾਲ ਵੀ।
ਹੂੰ ਹੂੰ
ਨਾਲੇ ਮੈਂ ਤਾਂ ਕੋਈ ਨਿੱਜੀ ਕੰਮ 'ਚ ਜੇ ਮੈਂ ਲੜਿਆ ਹੁੰਦਾ ਜੀ, ਦੇਖੋ ਮੇਰੇ ਕੋਈ ਨਿੱਜੀ ਕੰਮ 'ਚ ਜਾਂਦੇ ਦੇ ਸੱਟ ਵੱਜੀ ਹੁੰਦੀ, ਕੋਈ ਨਿੱਜੀ ਹੁੰਦਾ ਤਾਂ ਮੈਂ ਐਸਾ ਇਨਸਾਨ ਆ, ਮੈਂ ਬਿਲਕੁਲ ਨਹੀਂ।
ਤੇ ਕਿਸੇ ਨੇ ਫਿਰ ਉਹਦਾ ਜਿਹੜਾ ਅਸਰ ਹੋਇਆ, ਮਦਦ ਮੁਦਦ ਕੀਤੀ ਕੋਈ?
ਹਾਂ, ਉਹਨਾਂ ਨੇ ਮਦਦ ਜਿਹੜੀ ਵੀਡੀਓ ਪਾਈ ਆ ਮੁੰਡੇ ਨੇ ਜੀ, ਉਹਦੇ ਕਰਕੇ ਆਈ ਆ ਮਦਦ, ਐਵੇਂ ਕਹਿਣਾ ਮਾੜੀ ਗੱਲ ਹੈ, ਆਈ ਆ ਮਦਦ ਕੁਛ, ਪਰ ਓਨੀ ਨਹੀਂ ਆਈ ਜਿੰਨੀ ਕੁ ਨਾਲ ਮੇਰਾ
ਹਾਂ, ਉਹਦਾ ਆਈ ਹੈ ਮਦਦ। ਠੀਕ ਹੈ। ਜਿੰਨੇ ਤੁਹਾਡਾ ਕਰਜ਼ਾ ਕਿੰਨਾ ਹੈ, ਮਤਲਬ ਕਿ ਕਿੰਨੇ?
ਕਰਜ਼ਾ ਮੇਰਾ ਉਹ 5 ਲੱਖ ਰੁਪਏ ਹੈ।
5 ਲੱਖ।
ਹਾਂਜੀ ਹਾਂ, ਕਰਜ਼ਾ ਹੀ ਹੈ ਜੀ, ਖਰਚਾ ਹੈ।
ਮਤਲਬ 5 ਲੱਖ ਦਾ ਤੁਹਾਡਾ ਕਰਜ਼ਾ ਹੀ ਹੈ ਤੇ ਬਾਕੀ ਤੁਹਾਡਾ ਹੁਣ ਖਰਚਾ ਹੋਣਾ ਜਿਹੜਾ ਹੋਣਾ ਇੱਦਾਂ ਹੋਣਾ ਜਿਹੜਾ ਤੇ ਉਹਦੇ 'ਚ ਮਤਲਬ ਇਹ ਆ ਵੀ ਹੁਣ ਤੁਹਾਡਾ ਹੁਣ ਤੁਸੀਂ ਦਾਖਲ ਹੋਣਾ, ਕੁਦਰਤੀ ਸਰਜਰੀ ਕਰਾਓਗੇ, ਹੈ ਨਾ?
ਹਾਂਜੀ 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 ਹਾਂਜੀ।
ਤੇ ਜਿਹੜਾ ਕਰਜ਼ਾ ਹੈ ਉਹ ਕਿਹਨਾਂ ਦਾ ਹੈ? ਕਿਸੇ ਤੋਂ ਉਧਾਰੇ ਫੜੇ ਸੀ ਜਾਂ ਕਿਵੇਂ ਸੀ ਕੀ?
ਰਿਸ਼ਤੇਦਾਰੀ ਹੈ ਜੀ ਆਪਣੀ, ਹੈ ਤਾਂ ਰਿਸ਼ਤੇਦਾਰ।
ਅੱਛਾ, ਰਿਸ਼ਤੇਦਾਰ
ਦੇਖੋ ਰਿਸ਼ਤੇਦਾਰ ਹੀ ਆਏ ਹੈ ਜੀ ਉਦੋਂ ਰਾਤ ਨੂੰ, ਕੋਈ ਹੋਰ ਤਾਂ ਆਇਆ ਨਹੀਂ, ਨਾ ਤਾਂ ਕੋਈ ਕਿਸਾਨ ਲੀਡਰ ਆਇਆ, ਨਾ ਕੋਈ ਹੋਰ ਲੀਡਰ ਆਏ ਜੀ।
ਹੋਰ ਤਾਂ ਆਉਂਦਾ ਨਹੀਂ।
ਮੰਨ ਲਓ ਉੱਥੇ ਰਿਸ਼ਤੇਦਾਰ ਹੀ ਆਏ ਤੇ ਉਹਨਾਂ ਨੇ ਕਰ ਕਰਾ ਕੇ ਕਿਵੇਂ ਵੀ ਹੈ, ਉਹਨਾਂ ਨੇ ਆਪਦਾ ਫੜ ਫੜਾ ਕੇ ਉਹਨਾਂ ਨੇ ਕੀਤੇ ਜੀ।
ਰਿਸ਼ਤੇਦਾਰਾਂ ਨੇ ਕੀਤੀ ਆਪਣਾ। ਹੂੰ।
ਹੁਣ ਜਿਹੜੇ ਬੰਦੇ ਨੇ ਫੜ ਕੇ ਲਾਏ, ਜ਼ਿੰਮੇਵਾਰੀ ਤਾਂ ਉਸੇ ਦੀ ਹੈ ਜੀ।
ਠੀਕ ਹੈ। ਹੂੰ।
ਉਹਨੇ ਕਿਤੋਂ ਵੀ ਲਿਆਂਦੇ, ਉਹਦੇ ਤੋਂ ਤਾਂ ਫਿਰ ਅੱਗੇ ਵਾਲੇ ਬੰਦੇ ਤਾਂ ਉਸੇ ਤੋਂ ਮੰਗਣਗੇ ਜੀ।
ਤੇ ਹੁਣ ਤੁਹਾਨੂੰ ਤਕਲੀਫ ਕੀ ਹੈ? ਮਤਲਬ ਇਹਦੇ ਨਾਲ ਜਿਹੜਾ ਹੁਣ ਇਸ ਵੇਲੇ ਪੋਜੀਸ਼ਨ ਹੈ ਤੁਹਾਡੀ, ਕਿਹੋ ਜਿਹੀ ਤਕਲੀਫ ਹੈਗੀ? ਕਿਵੇਂ ਕੰਮ ਕਰਨ ਦੇ ਯੋਗ ਨਹੀਂ ਹੁੰਦੇ?
ਨਹੀਂ ਜੀ ਨਹੀਂ, ਕੰਮ ਤਾਂ ਕਿੱਥੇ ਜੀ, ਮੈਂ ਤਾਂ ਬੋਲੀ ਜਾਂਦਾ ਨਾ ਤੁਹਾਡੇ ਨਾਲ ਹੁਣ ਵੀ ਸਲੋ, ਜੇ ਕਿਤੇ ਮਾੜਾ ਜਿਹਾ ਉੱਚਾ ਬੋਲਿਆ ਜਾਵੇ ਤਾਂ ਨਾਲ ਦੀ ਨਾਲ ਹੀ ਬਸ ਐਂ ਲੱਗ ਜਾਂਦਾ ਵੀ ਫਟੂਗਾ ਕੁਛ।
ਹਾਂ, ਗਏ ਪਟੂ। ਅੱਛਾ
ਹਾਂ, ਐਂ ਲੱਗਦਾ ਹੀ ਵੀ ਅੰਦਰ ਜਿਵੇਂ ਆਪਾਂ ਨੂੰ ਲੱਗਦਾ ਹੁੰਦਾ ਨਾ ਵੀ ਕੋਈ ਫਟੂਗਾ। ਤੇ ਜਦੋਂ ਕਿਤੇ ਐਂ ਕੋਈ ਸੁਬਾਹ ਚੀਜ਼ ਝੁੱਕ ਕੇ ਚੱਕਣੀ ਪੈ ਜੇ, ਤੇ ਜਾਂ ਹੁਣ ਮੰਨ ਲਓ ਗੁਰਦੁਆਰਾ ਸਾਹਿਬ ਜਾਂਦੇ ਹਾਂ ਜੀ, ਸੁਬਾਹ ਆਪਾਂ ਜਦੋਂ ਉੱਠ ਕੇ ਫਰੈਸ਼ ਹੁੰਦੇ ਹਾਂ, ਉਦੋਂ ਇੱਕ ਵਾਰੀ ਤਾਂ ਮੈਂ ਸਿਰ ਝੁਕਾ ਸਕਦਾ, ਦੂਜੀ ਵਾਰੀ ਮੇਰੀ ਹਿੰਮਤ ਨਹੀਂ ਵੀ ਮੈਂ ਸਿਰ ਜੇ ਝੁਕਾ ਵੀ ਲਿਆ ਵੀ ਥੱਲੇ ਨੂੰ ਝੁਕ ਗਿਆ ਵੀ ਉੱਠ ਖੜੂੰਗਾ ਦੁਬਾਰਾ।
ਅੱਛਾ। ਹਾਂ। ਅੱਛਾ। ਹੂੰ।
ਫਿਰ ਖੱਡੇ 'ਚ ਵੱਜਦਾ ਹੈ ਜੇ ਕਿਤੇ ਉਵੇਂ, ਕਈ ਵਾਰੀ ਤਾਂ ਪੈਰ ਵੀ ਰੱਖਦੇ ਆ ਨੀਵੇਂ 'ਚ, ਇੰਨੀ ਧੜਕਣ ਪੈਂਦੀ ਹੈ ਵੀ ਉਦੋਂ ਵੀ, ਤੇ ਫਿਰ ਛਿੱਕ ਮਾਰਦੇ ਆ ਜਦੋਂ ਉਦੋਂ ਵੀ ਜੀ।
ਅੱਛਾ, ਉਹਦਾ ਵੀ ਹੂੰ।
ਤੇ ਇਹ ਤਾਂ ਕਰਕੇ ਵੀ ਆਹ ਦੇਖੋ ਜੀ ਇੰਨਾ।
ਤੇ ਜਦੋਂ ਇਹ ਹੁਣ ਜਿਹੜੀ ਸਰਜਰੀ ਹੋ ਜਾਏਗੀ, ਉਹ ਕਹਿੰਦੇ ਸੀ ਉਹ ਆਰਟੀਫੀਸ਼ੀਅਲ ਮਤਲਬ ਬਣਾਵਟੀ ਜਿਹੜਾ ਉਹ ਲਾ ਦੇਣਗੇ ਤੁਹਾਡੀ ਸੋਫੀ, ਉਹ ਤੋਂ ਬਾਅਦ ਫਿਰ ਉਹ ਕਹਿੰਦੇ ਸੀ ਵੀ ਠੀਕ ਹੋ ਜੂ, ਕਿ ਉਹ ਤੋਂ ਬਾਅਦ ਵੀ ਕਾਫੀ ਉਹ?
ਹਾਂਜੀ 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 ਜੀ ਜੀ ਹਾਂਜੀ ਹਾਂ। ਨਹੀਂ ਉਹ ਹੈ, ਉਹ ਦੇਖੋ ਕਿਸਮਤ ਹੈ ਵੀ ਉਹ ਜਿਹੜੀ ਆਪਣੀ ਬਣਾ ਕੇ ਲੱਗੂਗਾ ਮਟੀਰੀਅਲ, ਡਾਕਟਰ ਸਾਹਿਬ ਕਹਿੰਦੇ ਵੀ ਉਹਦਾ ਅਲਰਜੀ ਦਾ ਰਹਿੰਦਾ ਵੀ ਹੋ ਸਕਦਾ ਵੀ ਇਹਨੂੰ ਅਲਰਜੀ ਹੋ ਜੇ ਤਾਂ ਫਿਰ ਉਹ ਕੱਢ ਕੇ ਸੁੱਟਣੀ ਪਊਗੀ, ਫਿਰ ਹੋਰ ਪਾਉਣੀ ਪਊ।
ਹਾਂ। ਹੂੰ। ਅੱਛਾ। ਅੱਛਾ, ਵੀ ਸੂਟ ਕਰਦੀ ਕਿ ਨਹੀਂ ਉਹ ਅਜੇ ਦੇਖਣਾ ਹੈ।
ਟਿਕੀ ਚੱਲੇ ਤਾਂ ਹਾਂ, ਉਹ ਉੱਥੇ ਡਿਪੈਂਡ ਕਰੂਗਾ ਜੀ ਵੀ ਕਈਆਂ ਦੇ ਬਦਲਣੀਆਂ ਵੀ ਪੈ ਜਾਂਦੀਆਂ, ਕਈਆਂ ਦੇ 5 ਸਾਲ ਬਾਅਦ, 2 ਸਾਲ ਬਾਅਦ, 7 ਸਾਲ ਦਾ ਵੀ ਪਤਾ ਨਹੀਂ 20 ਸਾਲ ਬਾਅਦ ਵੀ।
ਅੱਛਾ। ਹੂੰ।
ਇਹ ਤਾਂ ਉਹ ਹੈ ਜੀ, ਇਹ ਤਾਂ ਗੁਰੂ ਮਹਾਰਾਜ ਬਸ ਸੱਚੇ ਪਾਤਸ਼ਾਹ, ਉਹਦਾ ਖਤਰਾ ਤਾਂ ਹੈਗਾ ਹੀ ਹੈ ਜੀ। ਕਿਉਂ ਜਿਹੜਾ ਬਾਹਰੋਂ ਮਟੀਰੀਅਲ ਬਣਨਾ, ਤੁਹਾਨੂੰ ਪਤਾ ਐਲਰਜੀ ਉਹਦੀ ਡਾਕਟਰ ਸਾਹਿਬ ਨੇ ਦੱਸਿਆ ਵੀ ਮੰਨ ਕੇ ਚੱਲੋ 25 ਤੋਂ 30% ਚਾਂਸ ਹੁੰਦੇ ਆ।
ਠੀਕ ਹੈ। ਹੂੰ। ਹੂੰ।
ਪਰ ਹੁਣ ਹੈ ਜੀ ਇਹਦੇ ਨਾਲੋਂ ਤਾਂ ਉਹ ਜੇ ਪ੍ਰੋਪਰ ਰਹੂਗਾ ਤਾਂ ਸਹੀ ਰਹੂਗਾ। ਹੁਣ ਕੀ ਕਰੀਏ ਜੀ ਫਿਰ, ਹੁਣ ਉਹ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦਾ ਭਰੋਸਾ ਕਰਕੇ ਵੀ ਇਹ ਤਾਂ ਕਰਾਉਣਾ।
ਕਰਾਉਣਾ। ਹੂੰ।
ਹੁਣ ਬਾਹਲਾ ਔਖਾ ਜੀ, ਮੈਂ ਨਜਾਇਜ਼ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ? ਮਤਲਬ ਤੁਹਾਡਾ ਮਤਲਬ ਹੈ ਵੀ ਤੁਹਾਨੂੰ ਇਹ ਕਿਸੇ ਨਾ ਕਿਸੇ ਰੂਪ 'ਚ ਇਸ ਹੈਲਪ ਹੋਵੇ, ਸਪੋਰਟ ਹੋਵੇ, ਤਾਂ ਕਿ ਇੱਕ ਤਾਂ ਤੁਸੀਂ ਕਰਜ਼ਾ ਲਾਹ ਸਕੋ, ਇੱਕ ਅਗਲੀ ਜਿਹੜੀ ਉਹਦਾ ਖਰਚਾ ਵੀ ਨਿਕਲ ਜੇ, ਖਰਚਾ
ਹਾਂਜੀ ਹਾਂ, ਕਰਜ਼ਾ ਲਾ ਸਕੇ ਬਸ ਜਿੰਨਾ ਕੁ, ਹਾਂ, ਜਿੰਨਾ ਕੁ ਇਲਾਜ 'ਤੇ ਲੱਗਣਾ ਹੈ ਅਤੇ ਘੱਟੋ ਘੱਟ ਸਾਲ ਦੀ ਡਾਕਟਰ ਸਾਹਿਬ ਕਹਿੰਦੇ ਵੀ ਬੈੱਡ ਰੈਸਟ ਚਾਹੀਦੀ ਉਹਦੇ ਨਾਲ ਇੱਕ ਸਾਲ, ਹਾਂ ਵੀ ਤਾਂ ਉਹ ਜ਼ਰੂਰੀ ਹੈ।
ਸਾਲ ਦੀ ਬੈੱਡ ਰੈਸਟ। ਤੇ ਫਿਰ ਉਹਦਾ ਵੀ ਤੁਹਾਨੂੰ ਰਹਿਣ ਸਹਿਣ ਦਾ ਖਰਚਾ ਜਿਹੜਾ ਉਹ ਆਉਣ ਜਾਣ
ਮੰਨ ਲਓ ਤੁਸੀਂ, ਹਾਂਜੀ ਹਾਂ, ਹੋਸਪਿਟਲਾਂ 'ਚ ਆਉਣ ਜਾਣ ਦੇ, ਐਂਬੂਲੈਂਸਾਂ ਦੇ ਕਿਰਾਏ, ਉਹ ਸਾਰਾ ਤੁਹਾਨੂੰ ਪਤਾ ਜੀ। ਹੁਣ ਆਪਾਂ ਰਾਮਪੁਰੇ ਜਾਂਦੇ ਹਾਂ ਤਾਂ 7-8 ਹਜ਼ਾਰ ਰੁਪਇਆ ਤਾਂ ਐਂਬੂਲੈਂਸ ਲੈ ਜਾਂਦੀ ਹੈ ਇੱਕ ਚੱਕਰ ਦਾ।
ਲੈ ਲੈਂਦੀ ਹੈ ਨਾ।
ਹਾਂਜੀ ਹਾਂ, ਅਤੇ ਇਹ ਮੰਨ ਕੇ ਚੱਲੋ ਬਸ ਇਹੀ ਹੈ ਜੀ।
ਹਾਂ। ਤੇ ਪਿੰਡ ਹੁਣ ਘਰ ਕੌਣ ਆ ਤੁਹਾਡੇ?
ਘਰ ਮਾਤਾ ਹੀ ਹੈ ਜੀ ਇਕੱਲੇ।
ਅੱਛਾ, ਮਾਤਾ ਜੀ ਇਕੱਲੇ ਆ।
ਹਾਂਜੀ ਹਾਂਜੀ, ਉਹ ਬਜ਼ੁਰਗ ਹੈ ਜੀ ਮਾਤਾ ਜੀ।
ਜੀ। ਤੇ ਉਹ ਕੰਮ ਕੁਮ ਕਰਦੇ ਆ, ਕਰ ਲੈਂਦੇ?
ਹਾਂ, ਕਰ ਲੈਂਦੇ ਆ ਜੀ ਬਸ ਉਹਨਾਂ ਕੁ। ਹੁਣ ਦੋ ਜਣੇ ਹੀ ਅਸੀਂ ਘਰੇ, ਬਸ 6 ਰੋਟੀਆਂ ਸੁਬਾਹ ਦੀਆਂ, 6 ਸ਼ਾਮ ਦੀਆਂ ਜੀ।
ਹੂੰ
ਆਹ ਹੈ ਜੀ ਪੋਜੀਸ਼ਨ। ਬਸ ਇਹੀ ਬੇਨਤੀ ਹੈ ਮੇਰੀ ਕੌਮ ਨੂੰ ਜਾਂ ਪੰਜਾਬੀਆਂ ਨੂੰ ਵੀ ਮੇਰਾ ਸਾਥ ਦਿਓ ਭਰਾਵੋ। ਮੈਨੂੰ ਕੋਈ ਵਿੱਚ ਕਹਿ ਦਿੰਦੇ ਆ ਜੀ ਵੀ ਪੈਸਾ ਪਤਾ ਨਹੀਂ ਇਕੱਠਾ ਕਰਨ ਵਾਸਤੇ ਵੀ ਕਿੱਥੇ ਕਿੰਨਾ ਕੁ ਅੱਜ ਤੱਕ ਕਿਵੇਂ ਕੋਈ ਕੀ ਇਕੱਠਾ ਕਰ ਲੂਗਾ ਇਹਦੇ ਵਿੱਚ, ਨਾਲੇ ਆਹ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਛ।
ਹੂੰ
ਬਸ ਮੇਰੀ ਇੰਨੀ ਕੀ ਹੈ ਵੀ ਇੱਕ ਮੇਰਾ ਕਰਜ਼ਾ ਲੈ ਜੇ ਅਤੇ ਇੱਕ ਮੇਰਾ ਜਿੰਨਾ ਕੁ ਟਾਈਮ ਬਸ ਆਹ ਇਲਾਜ ਚੱਲਣਾ ਉਨਾ ਕੁ ਟਾਈਮ, ਹੋਰ ਕੋਈ ਕਿਉਂ ਕਰਨ ਜੋਗਰੇ ਤਾਂ ਹੈ ਹੀ ਨਹੀਂ ਜੀ।
ਹੂੰ। ਤੁਸੀਂ ਸੁਣ ਹੀ ਲਿਆ ਸੁਖਪਾਲ ਹੋਰਾਂ ਨੂੰ ਕਿ ਇਹਨਾਂ ਦੀ ਹੱਡ ਬੀਤੀ ਸੁਣ ਲਈ, ਕਿੱਸਾ ਵੀ ਸੁਣ ਲਿਆ, ਤੇ ਇਸ ਵੇਲੇ ਪੋਜੀਸ਼ਨ ਕੀ ਹੈ ਇਹ ਵੀ ਸੁਣ ਲਈ। ਤੇ ਉਸ ਤੋਂ ਬਾਅਦ ਸਰਜਰੀ ਹੋ ਕੇ ਵੀ ਅਜੇ ਇਫਸ ਐਂਡ ਬਟਸ ਲੱਗੇ ਹੋਏ ਨੇ, ਸਵਾਲ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ, ਠੀਕ ਕਿੰਨਾ ਕੁ ਹੋਏਗਾ, ਅਲਰਜੀ ਨਾ ਹੋ ਜਾਏ ਕੋਈ ਵੀ ਲੱਗੇ। ਫਿਰ ਉਸ ਤੋਂ ਬਾਅਦ ਸਾਲ ਭਰ ਕੰਮ ਨਹੀਂ ਕਰ ਸਕਦੇ ਇਹ ਵੀ ਦੇਖੋ। ਤੇ ਇਹਨਾਂ ਨੇ ਸਾਂਝੇ ਕੰਮ ਲਈ ਕਿਸਾਨ ਮੋਰਚੇ ਦੇ ਸੱਦੇ ਤੇ, ਕਿਸਾਨਾਂ ਦੇ ਲੀਡਰਾਂ ਦੇ ਸੱਦੇ ਤੇ ਉੱਥੇ ਗਏ। ਭਾਵੇਂ ਠੀਕ ਹੈ ਜਜ਼ਬਾਤੀ ਹੋ ਗਏ ਉਸ ਵੇਲੇ, ਇਮੋਸ਼ਨਲ ਹੋ ਕੇ ਜਾਂ ਜੋਸ਼ 'ਚ ਆ ਕੇ ਇਹਨਾਂ ਨੇ ਉਹ ਕੀਤਾ, ਤੇ ਇਹਨਾਂ ਦੇ ਉਸ ਸਾਂਝੇ ਅੰਦੋਲਨ ਦੇ ਸਿੱਟੇ 'ਚੋਂ ਇਹਨਾਂ ਦੇ ਸ਼ੈੱਲ ਲੱਗਿਆ ਤੇ ਆਹ ਸਾਰਾ ਕੁਛ ਇਹਨਾਂ ਨੂੰ ਭੁਗਤਣਾ ਪਿਆ ਤੇ ਭੁਗਤਣਾ ਪੈ ਰਿਹਾ। ਤੇ ਇਹ ਇਹਨਾਂ ਦੀ ਹੁਣ ਇਹ ਹੈ ਕਿ ਇਹ ਆਪਦੇ ਕੋਲ ਇਕੱਲੇ ਇਹ ਨਹੀਂ ਚਲਾ ਸਕਦੇ, ਇਹਨਾਂ ਨੂੰ ਮਦਦ ਦੀ ਲੋੜ ਹੈ। ਤੇ ਵੈਸੇ ਤਾਂ ਅਫਸੋਸ ਦੀ ਗੱਲ ਤਾਂ ਇਹ ਹੈ ਕਿ ਉਹ ਜਿਹੜੇ ਮੋਰਚੇ ਵਾਲੇ ਹੈ ਉਹਨਾਂ ਨੂੰ ਬਾਂਹ ਫੜਨੀ ਚਾਹੀਦੀ ਸੀ। ਉਹਨਾਂ ਵਾਸਤੇ ਤਾਂ ਮੁਸ਼ਕਲ ਕੰਮ ਵੀ ਨਹੀਂ ਹੈ ਕੋਈ, 5-4 ਲੱਖ ਰੁਪਇਆ ਉਹਨਾਂ ਵਾਸਤੇ ਤਾਂ ਗੱਲ ਹੀ ਕੁਛ ਨਹੀਂ ਹੈ। ਅਸੀਂ ਖੈਰ ਉਹਨਾਂ ਨੂੰ ਵੀ ਪੁੱਛਾਂਗੇ ਵੀ ਉਹ ਕਿਉਂ ਨਹੀਂ ਕਰ ਰਹੇ, ਉਹ ਅਲੱਗ ਮਸਲਾ ਹੈ। ਪਰ ਹੁਣ ਇਸ ਵੇਲੇ ਹੈ ਕਿ ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰ ਸਕਦਾ ਹੈ, ਭਾਵੇਂ ਉਹ ਸੰਸਥਾ ਹੈ, NGO ਹੈ, ਉਸ ਨੂੰ ਕਰਨੀ ਚਾਹੀਦੀ ਹੈ। ਅਸੀਂ ਇਹਨਾਂ ਦਾ ਜਿਹੜਾ ਜਦੋਂ ਵੀਡੀਓ ਪਾਵਾਂਗੇ, ਕੰਟੈਕਟ ਨੰਬਰ 'ਤੇ ਉਹਦਾ ਸਕੈਨਰ ਜਾਂ ਜਿਹੜਾ ਦਾ ਉਹ ਵੀ ਦੇ ਦਿਆਂਗੇ, ਨਾਲ ਪਾ ਦਿਆਂਗੇ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਲੋਕਾਂ ਦੀ ਅਤੇ ਜਿਹੜੇ ਲੋਕ ਜਿਹੜੇ ਹਾਮੀ ਭਰਦੇ ਨੇ ਮਾਨਵਤਾ ਦੀ, ਮਨੁੱਖਤਾ ਦੀ, ਉਹ ਇਹਨਾਂ ਨੂੰ ਸਹਿਯੋਗ ਦੇਣਗੇ, ਇਹਨਾਂ ਨੂੰ ਮਦਦ ਕਰਨਗੇ। ਇਹ ਕਹਿ ਰਹੇ ਹੋ ਤੁਸੀਂ ਉਹ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਮਦਦ ਮਿਲੀ ਤੁਹਾਨੂੰ, ਉਹ ਕਿਹੋ ਜਿਹੇ ਲੋਕਾਂ ਤੋਂ ਕਿੱਥੋਂ ਆਈ ਮਦਦ ਤੁਹਾਨੂੰ ਤੁਸੀਂ?
ਹਾਂਜੀ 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 ਹਾਂਜੀ। ਉਹ ਸਰ ਦੇਖੋ, ਮੈਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ, ਇਕੱਲੇ ਇਹ ਨਹੀਂ ਵੀ ਸਿੰਘ, ਤੇ ਮੇਰਾ ਮਨ ਬੜਾ ਖੁਸ਼ ਹੁੰਦਾ ਹੈ। ਮੈਂ ਉਦੋਂ ਹੋਰ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਪਿੱਛੇ ਕੋਈ ਅਗਰਵਾਲ, ਕੁਮਾਰ, ਜਦੋਂ ਇਹ ਹਿੰਦੂ ਭਰਾਵਾਂ ਦੇ ਨਾਮ ਆਉਂਦੇ ਆ ਤੇ ਮੈਨੂੰ ਬੜੀ ਖੁਸ਼ੀ ਮਿਲਦੀ ਹੈ।
ਉਹਦੇ ਚ ਗੂਗਲ ਪੇ ਚ ਲਾ ਜਾਂਦੇ?
ਹਾਂਜੀ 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 ਹਾਂ, ਨਾਮ ਆਉਂਦੇ ਆ।
ਅੱਛਾ, ਹਾਂ,
ਤੇ ਜਿਵੇਂ ਹੁਣ ਆਪਣੇ ਭੈਣਾਂ ਹੈਗੀਆਂ, ਉਹਨਾਂ ਦੇ ਰਾਣੀ ਨਾਮ ਆਉਂਦਾ ਪਿੱਛੇ, ਤੇ ਮੈਂ ਉਦੋਂ ਸੋਚਦਾ ਵੀ ਵਾਕਈ ਆਪਣਾ ਪੰਜਾਬ ਇੱਕ ਹੈ, ਤੇ ਇਕੱਲੇ ਇਹ ਨਹੀਂ ਵੀ ਕੋਈ ਵਕਤ ਪੈਂਦਾ ਵੀ ਸਿੱਖ ਹੀ ਖੜਦੇ ਆ ਨਾਲ। ਨਾ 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 ਨਾ, ਮੈਨੂੰ ਬੜਾ ਹਜ਼ਾਰ ਹਜ਼ਾਰ ਰੁਪਏ ਤੱਕ ਵੀ, ਕੋਈ ਇਹ ਨਹੀਂ ਹੈਗਾ ਵੀ ਕਿਸੇ ਨੇ 20 ਰੁਪਏ, 50, 100 ਰੁਪਇਆ, ਹਜ਼ਾਰ ਹਜ਼ਾਰ ਰੁਪਏ ਤੱਕ ਵੀ, ਕੋਈ ਕੁਮਾਰ ਹੈ ਭਰਾ, ਇਵੇਂ ਕੋਈ ਅਗਰਵਾਲ ਹੈ, ਕੋਈ ਸਿੰਗਲਾ ਹੈ, ਇਹ ਵੀਰਾਂ ਦੀ ਮਦਦ ਆਉਂਦੀ ਹੈ।
ਚਲੋ, ਬਹੁਤ ਬਹੁਤ ਅੱਛਾ ਹੈ ਇਹ ਤਾਂ।
ਸਾਰਿਆਂ ਅੱਗੇ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਐਵੇਂ ਹੀ ਇਕੱਠੇ ਹੋ ਕੇ ਸਾਰੇ ਹੈਲਪ ਕਰੋ, ਤੇ ਮੈਂ ਦੁਬਾਰਾ ਫਿਰ ਮੈਂ ਸਹੀ ਹੋਵਾਂ ਤੇ ਦੁਬਾਰਾ ਫਿਰ ਮੈਂ ਪੰਜਾਬ ਦੀ ਧਰਤੀ ਦੇ ਲਈ ਖੜਨ ਜੋਗਾ ਹੋ ਜਾਂ, ਬਸ ਸਾਰਿਆਂ 'ਚ ਵਿਚਰਨ ਜੋਗਾ ਹੋ ਜਾਵਾਂ।